ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਕਾਫੀ ਦਿਨਾਂ ਦੇ ਬਾਅਦ ਪ੍ਰੋਫੈਸਰ ਸਾਹਿਬ Takhat Panjab ਚੈਨਲ ਦੇ ਨਾਲ ਜੁੜੇ ਨੇ। ਸੋ ਸ਼ੁਰੂਆਤ ਜਿਹੜੀ ਹੈ ਉਹ ਅਸੀਂ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਤਰੀਕੇ ਨਾਲ ਲਾਅ ਐਂਡ ਆਰਡਰ ਨੂੰ, ਰਿਸ਼ਵਤਖੋਰੀ ਨੂੰ ਕੰਟਰੋਲ ਦੇ ਵਿੱਚ ਰੱਖਣਾ, ਉਹਦੇ ਉੱਤੇ ਕਰਾਂਗੇ। ਪ੍ਰੋਫੈਸਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਮੁੱਖ ਮੰਤਰੀ ਭਗਵੰਤ ਮਾਨ ਨੇ ਡੀਸੀਆਂ ਦੇ ਨਾਲ ਮੀਟਿੰਗ ਕੀਤੀ ਹੈ। ਪਹਿਲਾਂ ਵੀ ਇਹ ਮੀਟਿੰਗਾਂ ਚੱਲਦੀਆਂ ਰਹੀਆਂ। ਪਹਿਲਾਂ ਇਹ ਗੱਲ ਹੁੰਦੀ ਰਹੀ ਕਿ ਉਮੀਦਵਾਰਾਂ ਨੂੰ ਸੱਦ ਕੇ ਜਾਂ ਵਲੰਟੀਅਰਾਂ ਨੂੰ ਸੱਦ ਕੇ ਜੇ ਲੋਕ ਸਭਾ ਦੇ ਵਿੱਚ ਜਿਹੜੀ ਹਾਰ ਹੋਈ ਹੈ ਉਹਦੀ ਸਮੀਖਿਆ ਕੀਤੀ ਗਈ, ਕੀ ਕਾਰਨ ਰਹੇ, ਜ਼ਮੀਨੀ ਪੱਧਰ ਤੇ ਕੀ ਹਾਲਾਤ ਨੇ। ਹੁਣ ਡੀਸੀਜ਼ ਨੂੰ ਸੱਦਿਆ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਹਰ ਡੀਸੀ ਦਫ਼ਤਰ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਊਗਾ। ਫਿਰ ਉਹ ਕਹਿੰਦੇ ਕਿ ਡੀਸੀ ਦਫ਼ਤਰ 'ਚ ਲੋਕਾਂ ਦੇ ਕੰਮ ਟੋਕਨ ਸਿਸਟਮ ਦੇ ਰਾਹੀਂ ਹੋਣਗੇ। ਚਾਰ ਪੰਜ ਪਿੰਡਾਂ ਦਾ ਕਲਸਟਰ ਬਣਾ ਕੇ ਡੀਸੀ ਸਥਾਨਕ ਵਿਧਾਇਕਾਂ ਤੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਵੱਡੇ ਪਿੰਡਾਂ 'ਚ ਜਾ ਕੇ ਲੋਕਾਂ ਦੇ ਕੰਮ ਕਰਨ। ਇਹ ਵੱਡੇ ਪਿੰਡਾਂ ਦਾ ਮਤਲਬ ਕੀ ਹੈ, ਇਹ ਵੀ ਬਹੁਤ ਖਾਸ ਰਹੇਗਾ ਇਸ ਚਰਚਾ 'ਚ। ਦੂਜਾ ਕਹਿੰਦੇ ਲੋਕਾਂ ਦੀ ਖੱਜਲ ਖੁਆਰੀ ਘਟਾਉਣੀ ਹੈ, ਕਰਪਸ਼ਨ ਨਹੀਂ ਹੋਣੀ ਚਾਹੀਦੀ, ਉਹਦੇ ਲਈ ਡੀਸੀ ਤੇ ਐਸਐਸਪੀ ਜਿਹੜੇ ਨੇ ਉਹ ਜ਼ਿੰਮੇਵਾਰ ਹੋਣਗੇ। ਪ੍ਰੋਫੈਸਰ ਸਾਹਿਬ, ਹੁਣ ਇਸ ਬਿਆਨ ਦੇ ਜਾਂ ਇਸ ਪ੍ਰੈਸ ਕਾਨਫਰੰਸ ਦੇ ਮਾਇਨੇ ਕੀ ਸਮਝੇ ਜਾਣ? ਜਲੰਧਰ ਦੀ ਚੋਣ ਜਿਹੜੀ ਉਹ ਸਿਰ ਤੇ ਆ ਰਹੀ ਹੈ, ਲੋਕ ਸਭਾ ਚੋਣਾਂ 'ਚ ਹਸ਼ਰ ਕੀ ਹੋਇਆ, ਜ਼ਮੀਨੀ ਪੱਧਰ ਦੀ ਰਿਪੋਰਟ ਕੀ ਕਹਿੰਦੀ ਹੈ, ਕਿ ਉਹਨੂੰ ਆਧਾਰ ਬਣਾ ਕੇ ਇਹ ਸਾਰੇ ਹੁਕਮ ਜਾਰੀ ਹੋਏ ਨੇ ਤੇ ਕੀ ਇਹ ਹੁਕਮ ਜ਼ਮੀਨੀ ਪੱਧਰ ਤੇ ਲਾਗੂ ਹੋ ਸਕਦੇ ਨੇ? ਢਾਈ ਪੌਣੇ ਤਿੰਨ ਸਾਲ ਸਰਕਾਰ ਦੇ ਲੰਘ ਗਏ, ਉਦੋਂ ਵੀ ਇਹ ਕਹਿੰਦੇ ਸੀ ਕਿ ਡੀਸੀ ਜ਼ਮੀਨੀ ਪੱਧਰ ਤੇ ਜਾਣ, ਕਿੰਨਾ ਰੌਲਾ ਪਿਆ ਪਟਵਾਰੀਆਂ ਦੇ ਨਾਲ, ਅਸੀਂ ਸਾਰਿਆਂ ਨੇ ਵੇਖਿਆ, ਕਰਪਸ਼ਨ ਫਿਰ ਵੀ ਖਤਮ ਨਹੀਂ ਹੋਈ, ਨੰਬਰ ਤੱਕ ਜਾਰੀ ਕੀਤੇ, ਹੁਣ ਵੀ ਇਹੀ ਗੱਲ ਕਹੀ। ਹੁਣ ਇਹਦੇ ਕੀ ਮਾਇਨੇ ਸਮਝੇ ਜਾਣ ਕਿ ਜ਼ਮੀਨੀ ਪੱਧਰ ਤੇ ਲਾਗੂ ਹੋ ਜਾਏਗਾ ਤੇ ਕਿਉਂ ਨਹੀਂ ਲਾਗੂ ਹੁੰਦੇ, ਇਹ ਵੀ ਵੱਡਾ ਸਵਾਲ ਹੈ।
ਦੇਖੋ, ਆਪਣੀ ਹੋਂਦ ਦਾ ਸਵਾਲ ਆ। ਭਗਵੰਤ ਮਾਨ ਨੂੰ ਬਹੁਤ ਵੱਡਾ ਖਤਰਾ ਮੰਡ ਮੰਡਲਾ ਰਿਹਾ। ਮੈਨੂੰ ਵੀ ਇੱਧਰੋਂ ਉੱਧਰੋਂ ਖਬਰਾਂ ਆਉਂਦੀਆਂ, ਤੁਹਾਨੂੰ ਵੀ ਆਉਂਦੀਆਂ ਕਿ ਜੋ ਤੇਰਾਂ ਜ਼ੀਰੋ ਵਾਲਾ ਇਹਨਾਂ ਨੇ ਨਾਅਰਾ ਦਿੱਤਾ ਸੀਗਾ, ਜਦੋਂ ਉਹ ਤਿੰਨ ਤੇ ਰਹਿ ਗਿਆ ਤੇ ਇਸ ਲਈ ਇੱਕ ਤੇ ਚਾਰ ਸੌ ਚਾਲੀ ਵੋਲਟ ਦਾ ਝਟਕਾ ਉਹਨੂੰ ਆਪਣੇ ਆਪ ਨੂੰ ਲੱਗਾ ਹੋਣਾ। ਤੁਹਾਨੂੰ ਸਗੋਂ ਹਾਲ ਚਾਲ ਪੁੱਛ ਕੇ ਆਉਣਾ ਚਾਹੀਦਾ, ਕਿਉਂਕਿ ਦੇਖੋ ਜਦੋਂ ਬੰਦਾ ਇੰਨੀ ਵੱਡੀ ਛਾਲ ਮਾਰ ਲੇ ਤੇ ਰਾਹ 'ਚ ਹੀ ਡਿੱਗ ਪਏ ਤੇ ਸੱਟ ਕਈ ਜਗ੍ਹਾ ਤੇ ਲੱਗਦੀ ਆ, ਉਹਦੇ ਤੇ ਦਿਲ ਤੇ ਵੀ ਸੱਟ ਲੱਗਦੀ ਹੈ।
ਹੂੰ ਹੂੰ
ਇਹ ਇਹ ਜਦੋਂ ਏਡੀ ਵੱਡੀ ਮਤਲਬ ਮੋਦੀ ਮਾਰਕਾ ਐਡਵਰਟਾਈਜ਼ਮੈਂਟ, ਆਪਣੀ ਸੈਲਫ ਐਡਵਰਟਾਈਜ਼ਮੈਂਟ ਕੀਤੀ ਸੀਗੀ, ਉਸ ਕਰਕੇ ਉਹਦੀ ਬੈਕਗ੍ਰਾਉਂਡ ਦੇ ਵਿੱਚ ਹੁਣ ਉਹ ਆਪਣੀ ਹੋਂਦ, ਜਾਣੀ ਜਿਹੜੀ ਚੀਫ ਮਿਨਿਸਟਰੀ ਦੀ ਹੋਂਦ ਹੈਗੀ, ਉਸ ਨੂੰ ਕਿਵੇਂ ਬਚਾ ਕੇ ਰੱਖਣਾ, ਕਿਵੇਂ ਬਰਕਰਾਰ ਰੱਖਣਾ, ਕਿਵੇਂ ਉਹ ਕੁਰਸੀ ਨੂੰ ਬਚਾਉਣਾ, ਉਸ ਦੀ ਮੱਦੇ ਨਜ਼ਰ ਇਹ ਸਾਰਾ ਕੁਝ ਹੋ ਰਿਹਾ। ਮੈਨੂੰ ਵੀ ਖਬਰਾਂ ਮਿਲਦੀਆਂ ਆ ਕਿ delhi ਵਿੱਚੋਂ ਕੁਝ ਇਹੋ ਜਿਹੀਆਂ ਟੀਮਾਂ ਇੱਥੇ ਚੱਕਰ ਚੁੱਕਰ ਲਾ ਰਹੀਆਂ ਆ। bjp ਵੀ, ਕਿਉਂਕਿ ਦੇਖੋ bjp ਨੇ ਲੀਡਰਸ਼ਿਪ ਦੇ ਮੁੱਖ ਬੰਦਿਆਂ ਨੂੰ ਤੇ ਅੰਦਰ ਕਰੇ ਦਿੱਤਾ। ਜਦੋਂ kejriwal ਦੀ ਖਬਰ ਸੁਣਦੇ ਆ, ਅਖਬਾਰਾਂ ਸੁਣਦੇ ਆ, ਕੋਈ ਖਬਰ ਨਹੀਂ ਆਉਂਦੀ। ਹੁਣ ਉਹ ਚੁੱਪ ਕਰਕੇ ਸ਼ਾਂਤ ਕਰਕੇ ਅੰਦਰ ਬਿਠਾ ਤੇ ਤੇ ਸਾਰਾ ਜੋ ਪੁਰਾਣਾ ਉਹਨਾਂ ਦਾ ਸਾਰਾ ਇਲੈਕਸ਼ਨ ਦੇ ਵਿੱਚ ਭੂਮਿਕਾ ਸੀ, ਉਹ ਸਾਰੀ ਉਹਨਾਂ ਦੇ ਵੀ ਚਿਹਰੇ ਦੀ ਰਾਜਨੀਤੀ, ਮੋਦੀ ਦੇ ਚਿਹਰੇ ਦੀ ਰਾਜਨੀਤੀ, ਕਿਸੇ ਨੇ ਚਿਹਰਿਆਂ ਚੂਹਰਿਆਂ ਨੂੰ ਨਹੀਂ ਪੁੱਛਿਆ, ਨਾ kejriwal ਨੂੰ ਪੁੱਛਿਆ। ਬਾਹਰ ਆ ਕੇ ਸਗੋਂ ਮੈਨੂੰ ਲੱਗਦਾ ਨੁਕਸਾਨ ਹੀ ਕੀਤਾ, ਉਂਝ ਤੇ ਸ਼ਹਾਦਤ ਦਾ ਕਰਕੇ ਕਿ ਦੇਖੋ ਜੀ ਇਹਨਾਂ ਨਾਲ ਧੱਕਾ ਹੋਇਆ, ਚਾਰ ਵੋਟਾਂ ਪੈ ਹੀ ਜਾਂਦੀਆਂ। ਜਦੋਂ ਉਹਨਾਂ ਨੂੰ ਇਹੋ ਜਿਹੇ ਦੋਸ਼ ਲੱਗ ਕੇ ਆਏ ਤੇ ਨਹੀਂ ਵੋਟਾਂ ਪਈਆਂ। ਚਿਹਰੇ ਨੇ ਕੰਮ ਨਹੀਂ ਕੀਤਾ kejriwal ਦੇ ਨੇ, ਨਾ ਮੋਦੀ ਦੇ ਚਿਹਰੇ ਨੇ। ਮੈਂ ਗਰੰਟੀ ਮੈਂ ਗਰੰਟੀ ਕਰਦੇ ਸੀ। ਇਹ ਸੁਖਵਿੰਦਰ, ਕੁੱਲ ਮਿਲਾ ਕੇ ਹਾਲਾਤ ਇਹ ਵੀ ਉਸੇ ਰੂਪ 'ਚ ਉਸੇ ਕਿਸਮ ਦੀ ਸਾਰੀ ਰਾਜਨੀਤੀ ਕਰ ਰਹੇ ਆ ਭਗਵੰਤ ਮਾਨ ਵੀ, ਚਿਹਰੇ ਦੀ ਰਾਜਨੀਤੀ। ਇਸ ਲਈ ਜਦੋਂ ਜਿੱਤ ਹੁੰਦੀ ਆ ਉਹ ਸਾਰਾ ਸਿਹਰਾ ਆਪਣੇ ਸਿਰ, ਜਦੋਂ ਹਾਰ ਹੁੰਦੀ ਆ ਉਹ ਡੀਸੀ, ਐਸਐਸਪੀ, ਫਲਾਨਾ ਕਰੇ, ਢਮਕਾਣਾ ਕਰੇ, ਐਮਐਲਏ ਕਰੇ, ਬਾਕੀ ਮਿਨਿਸਟਰ ਕਰਨ, ਫਿਰ ਉਸ ਪਾਸੇ ਨੂੰ ਗੱਲ ਚੱਲਦੀ ਆ। ਜੇ ਜਿੱਤ ਜਾਂਦੇ, ਜ਼ਿਆਦਾ ਜਿੱਤ ਜਾਂਦੇ, ਜਾਣੀ ਦਸ ਵੀ ਜਿੱਤ ਜਾਂਦੇ, ਫਿਰ ਇਹਨਾਂ ਨੇ ਸੱਤਵੇਂ ਅਸਮਾਨ ਤੇ ਹੋਣਾ ਸੀ। ਦੇਖਿਆ ਮੇਰੇ ਚਿਹਰੇ ਨੂੰ, ਮੇਰੇ ਬਚਨਾਂ ਨੂੰ, ਮੇਰੇ ਬਚਨ ਬਿਲਾਸ ਨੂੰ ਲੋਕ ਕਿੰਨਾ ਭਰੋਸੇਮੰਦ ਮੰਨਦੇ ਆ, ਇਸ ਕਰਕੇ ਵੋਟਾਂ ਪਈਆਂ। ਇਹਨਾਂ ਦਾ ਆਪਣਾ ਸੰਕਟ ਆ। ਦੂਜਾ ਬਿਲਕੁਲ ਠੀਕ ਤੁਸੀਂ ਫਰਮਾਇਆ ਵੀ ਨਾਲ ਹੀ ਇੱਕ ਚੋਣ ਆ ਗਈ ਆ, ਬਾਈ ਇਲੈਕਸ਼ਨ ਆ ਗਈ ਆ। ਜੇ ਉਹ ਬਾਈ ਇਲੈਕਸ਼ਨ ਐਤਕੀ ਹਾਰਦੇ ਆ ਤਾਂ ਫਿਰ ਉਹ ਸੰਕਟ ਜਿਹੜਾ ਪਹਿਲਾ ਖੜਾ ਹੋਇਆ ਪਾਰਲੀਮੈਂਟ ਦੀਆਂ ਚੋਣਾਂ ਦਾ, ਤਿੰਨਾਂ ਐਮਪੀਆਂ ਤੇ ਸਿਮਟ ਗਏ, ਉਹ ਹੋਰ ਵੀ ਗਹਿਰਾ ਹੋ ਜਾਊਗਾ। ਵੋਟਾਂ ਕੱਲਾ ਕੱਲਾ ਉਹੀ ਨਹੀਂ ਹੈ, ਬਤਾਲੀ ਪਰਸੈਂਟ ਤੋਂ ਵੋਟਾਂ ਤੋਂ ਛੱਬੀ ਪਰਸੈਂਟ ਵੋਟਾਂ ਤੇ ਆ ਜਾਣਾ, ਸੋਲਾਂ ਪਰਸੈਂਟ ਵੋਟਾਂ ਲੂਜ਼ ਕਰ ਜਾਣੀਆਂ, ਇਹਦਾ ਮਤਲਬ ਤੇ ਤੁਸੀਂ ਇੱਕ ਮਿਨੋਰਿਟੀ ਗਵਰਨਮੈਂਟ ਆ ਹੁਣ। ਮਤਲਬ ਹੈਗੇ ਤੇ ਐਮਐਲਏ ਤੇ ਬਹੁਤ ਆ, ਪਰ ਜੇ ਥੱਲੇ ਲੋਕਾਂ ਦੀ ਸਿੰਪਥੀ, ਲੋਕਾਂ ਦੀਆਂ ਵੋਟਾਂ ਦੇ ਮੁਤਾਬਕ ਤੁਹਾਨੂੰ ਕੋਈ ਬਹੁਤੀ ਸਿੰਪਥੀ, ਤੁਹਾਡੇ ਨਾਲੋਂ ਤੇ ਕਾਂਗਰਸ ਨੂੰ ਵੋਟਾਂ ਪੁਆਇੰਟ ਤਿੰਨ ਪਰਸੈਂਟ ਜ਼ਿਆਦਾ ਪੈ ਗਈਆਂ ਕੁਝ। ਇਹ ਉਦੋਂ ਦੇ ਡਾਟੇ ਦਸ ਦਿਨ ਪਹਿਲਾਂ ਦੇ ਜਦੋਂ ਅਜੇ ਆਏ ਸੀ, ਬਾਅਦ ਵਿੱਚ ਉੱਨੀ ਇੱਕੀ ਮਾੜਾ ਮੋਟਾ ਕੋਈ ਫਰਕ ਪੈ ਗਿਆ ਹੋਵੇ ਤੇ ਗੱਲ ਅਲੱਗ ਆ। ਸੁਖਵਿੰਦਰ, ਇਹ ਬਾਈ ਇਲੈਕਸ਼ਨ ਕਰਕੇ ਵੀ ਹੈ। ਇੱਕ ਗੱਲ ਜਿਹੜੀ ਹੋਰ ਸੰਕਟ ਆਪਣੇ ਆਪ ਲਈ ਖੜਾ ਕੀਤਾ ਇਹਨਾਂ ਨੇ, ਭਗਵੰਤ ਮਾਨ ਹੁਣਾਂ ਨੇ, ਉਹ ਇਹ ਹੈ ਕਿ ਇਹਨਾਂ ਨੇ ਕਦੀ ਵੀ ਚੀਫ ਮਿਨਿਸਟਰੀ ਨਹੀਂ ਕੀਤੀ, ਰਾਦਰ ਇੱਕ ਕਾਮੇਡੀ ਦੇ ਤੌਰ ਤੇ, ਕਲਾਕਾਰੀ ਦੇ ਤੌਰ ਤੇ ਆਹ ਕਰ ਦਿਆਂਗੇ, ਕਿੱਕਲੀ ਗਾਤੀ, ਫਲਾਨਾ ਕਰਤਾ, ਢਮਕਾਣਾ ਕਰਤਾ, ਇਹ ਮਦਾਰੀ ਪੁਣੇ ਦੇ ਵਿੱਚ ਜ਼ਿਆਦਾ ਫਸੇ ਰਹੇ। ਲੋਕ ਬੜੇ ਤਾੜੀਆਂ ਮਾਰਦੇ, ਉਹਨਾਂ ਦਾ ਮੁਫਤ ਨਾਲ ਮਨੋਰੰਜਨ ਹੁੰਦਾ। ਲੋਕਾਂ ਨੂੰ ਵੀ ਮੇਰਾ ਖਿਆਲ ਇਹ ਤਾੜੀਆਂ ਬੰਦ ਕਰਨੀਆਂ ਚਾਹੀਦੀਆਂ। ਸਭਾ 'ਚ ਉੱਠ ਕੇ ਚੀਫ ਮਿਨਿਸਟਰ ਨੂੰ ਕਹਿਣਾ ਚਾਹੀਦਾ ਵੀ ਹਾਂ ਚੁਟਕਲਿਆਂ ਵਾਲੀ ਸਟੇਜ ਅਖਾੜਾ ਅਲੱਗ ਲਾ ਲਿਓ ਤੁਸੀਂ, ਇਹ ਚੀਫ ਮਿਨਿਸਟਰ ਸਾਨੂੰ ਐਸੇ ਐਸੇ ਗੱਲ ਦਾ ਕੋਈ ਦੱਸੋ ਵੀ ਕੀ ਹੈ। ਲੋਕ ਵੀ ਉਹੋ ਜਿਹੇ ਤਮਾਸ਼ਬੀਨ ਹੋਏ ਹੋਏ ਆ, ਅਫਸਰ ਹੁੰਦੇ ਆ, ਉਹਨਾਂ ਨੇ ਕੀ ਆ ਰੋਟੀ ਖਾਧੀ, ਇੱਕ ਸਰਕਾਰੀ ਜਿਹਾ ਕੰਮ ਹੁੰਦਾ, ਹਲਾ ਲਾਲਾ ਕਰਕੇ ਆਪਣਾ ਚਲੇ ਗਏ, ਵਾਹ ਵੀ ਵਾਹ ਬਹੁਤ ਸੋਹਣਾ। ਬਾਅਦ ਵਿੱਚ ਪਿੱਠ ਪਿੱਛੇ ਭਾਵੇਂ ਜੋ ਮਰਜ਼ੀ ਮਜ਼ਾਕ ਉਡਾਉਂਦੇ ਹੋਣ ਚੀਫ ਮਿਨਿਸਟਰ ਦਾ। ਇਹ ਹਾਲਾਤ ਭਗਵੰਤ ਮਾਨ ਹੁਣਾਂ ਨੇ ਆਪਣੇ ਲਈ ਖੁਦ ਲਈ ਪੈਦਾ ਕਰ ਲਏ ਆ, ਕਈ ਕਿਸਮ ਦੇ ਪੁਲਸ ਐਂਡ ਪ੍ਰੈਸ਼ਰ, ਜਿਹਨੂੰ ਕਹਿੰਦੇ ਘੁੰਮਣ ਘੇਰੀ। ਉਹਨਾਂ ਨੇ ਆਪਣੇ ਆਪ ਨੂੰ ਰਾਜਨੀਤਿਕ ਘੁੰਮਣ ਘੇਰੀ 'ਚ ਫਸਾਇਆ। ਉਹ ਕੱਢਣਾ ਚਾਹੁੰਦੇ ਆ, ਕੋਠੀ ਲੈ ਲਈ ਆ, ਪਰਿਵਾਰ ਆ ਗਿਆ, ਫਿਰ ਫਿਰ ਕੀ ਹੋਊਗਾ?
ਇਸ ਲਈ ਪਹਿਲਾਂ ਵੀ ਮਤਲਬ ਇਹ ਕੋਠੀਆਂ ਦੇ ਨਾਲ ਨਹੀਂ ਹੋਣਾ ਹੈਗਾ, ਤੁਸੀਂ ਵਿਚਾਰਾਂ ਦੇ ਨਾਲ। ਜਿਹੜਾ ਤੁਹਾਡਾ ਸਵਾਲ ਹੈ ਉਹ ਬੜਾ ਬੇਸਿਕ ਹੈ। ਇਹ ਪਹਿਲੀ ਵਾਰੀ ਨਹੀਂ ਹੋਇਆ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਡੀਸੀਆਂ ਦੀਆਂ ਮੀਟਿੰਗਾਂ, ਪੁਲਿਸ ਦੀਆਂ ਮੀਟਿੰਗਾਂ, ਸਾਰਾ ਕੁਝ। ਤੇ ਜੇ ਬਿੱਲੀ ਨੂੰ ਦੁੱਧ ਦੀ ਰਾਖੀ ਬਿਠਾ ਦੋਗੇ ਤੇ ਸਵੇਰ ਨੂੰ ਫਿਰ ਖਾਲੀ ਤੌੜੀ ਮਿਲਣੀ ਆ, ਉਹਨੇ ਤੇ ਚੱਟ ਲੈਣੀ ਆ। ਕਈ ਵਾਰੀ ਤੇ ਤੌੜੀ ਚੁੱਕ ਕੇ ਵੀ ਪਰਾਂ ਰੱਖ ਦਿੰਦੀ ਆ ਵੀ ਜਿੱਥੇ ਮਤਲਬ ਖਾਲੀ ਤੌੜੀ ਨੂੰ ਵੀ ਵੀ ਜਿਹੜਾ ਮਾੜਾ ਮੋਟਾ ਕੱਲ ਨੂੰ ਫੇਰ ਚੱਟੂਗੀ।
ਹੂੰ
ਉਹ ਹਾਲਾਤ ਇਹਨਾਂ ਨੇ ਕੀਤੀ ਆ, ਐਸਐਸਪੀਆਂ ਨੂੰ ਜਾਂ ਡੀਸੀਆਂ ਨੂੰ ਉਹ ਮਿਲ ਕੇ ਹੀ ਤੇ ਸਾਰਾ ਕੁਝ ਥੱਲੇ ਚੱਲ ਰਿਹਾ। ਜੋ ਹਾਲਾਤ ਭਾਵੇਂ ਲਾਅ ਐਂਡ ਆਰਡਰ ਦੇ ਆ, ਨਸ਼ਿਆਂ ਦੇ ਆ, ਰੇਤਾ ਬਜਰੀ ਦੇ ਦੋ ਨੰਬਰੀ ਕੰਮ ਦੇ ਆ, ਜਿੰਨੇ ਦੋ ਨੰਬਰੀ ਕੰਮ ਹੋ ਰਹੇ ਆ ਇਹ ਸਾਰੇ ਆ। ਵੱਢੀ ਖੋਰੀ ਦਾ ਜਿਹੜਾ ਉਹਨਾਂ ਨੇ ਕਿਹਾ ਕਿ ਬੜਾ ਬੋਲਬਾਲਾ, ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ, ਮੈਂ ਛੱਡੂੰਗਾ ਨਹੀਂ, ਮੈਂ ਟੰਗ ਦੂੰਗਾ, ਕਿਸ ਤਰ੍ਹਾਂ ਕਰੋਗੇ? ਇਹਨਾਂ ਦਾ ਇੱਕ ਬੰਦਿਆਂ ਦੀ ਸਾਈਕੋਲੋਜੀਕਲ ਪ੍ਰੋਬਲਮ ਆ, ਉਹ ਮੋਦੀ ਜੀ ਦੀ ਵੀ ਆ, kejriwal ਦੀ ਵੀ ਬਹੁਤ ਆ ਤੇ bhagwant mann ਦੀ ਵੀ ਆ। ਉਹ ਪ੍ਰੋਬਲਮ ਆ, ਇਹ ਆਪਣੇ ਆਪ ਨੂੰ ਚੀਫ ਮਿਨਿਸਟਰ ਨਹੀਂ ਮੰਨਦੇ, ਰਾਜੇ ਮੰਨਦੇ ਆ। ਇਹ ਕਹਿੰਦੇ ਵੀ ਮੈਂ ਰਾਜਾ ਤੇ ਮੈਂ ਤੁਹਾਨੂੰ ਹੁਣ ਮੀਟਿੰਗ ਕਰਕੇ ਆਰਡਰ ਕਰਤਾ, ਦੇਖਿਓ ਸਹੀ ਮੈਂ ਕਿਵੇਂ ਤੁਹਾਨੂੰ ਕਰ, ਕੀ ਕਰ ਲੋਗੇ ਤੁਸੀਂ ਉਹਦਾ ਬਈ? ਡੀਸੀ ਦਾ ਕੀ ਕਰੋਗੇ ਮੈਨੂੰ ਦੱਸੋ ਪਹਿਲਾਂ, ਐਸਐਸਪੀ ਦਾ ਕੀ ਕਰੋਗੇ? ਫੀਤੀ ਲਾ ਦੋਗੇ? ਉਹਨਾਂ ਰਾਹੀਂ ਤੇ ਤੁਸੀਂ ਸਾਰੇ ਦੋ ਨੰਬਰੀ ਕੰਮ ਕਰਾਉਂਦੇ ਆ ਰਲ ਮਿਲ ਕੇ, ਉਹਨਾਂ ਰਾਹੀਂ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਉਹਨਾਂ ਦੀਆਂ ਅਪਾਇੰਟਮੈਂਟਾਂ ਕਰਾ ਕੇ ਸਾਰਾ ਕੁਝ ਕਰਦੇ। ਕਿਹਦਾ ਬੇਵਕੂਫ ਬਣਾਉਣ ਚੱਲੇ ਹੋਏ ਆ ਤੁਸੀਂ?
ਬਿਲਕੁਲ।
ਲੋਕਾਂ ਦਾ, ਜਨਤਾ ਦੀਆਂ ਅੱਖਾਂ 'ਚ ਧੂੜ ਪਾਉਣੀ ਚਾਹੁੰਦੇ ਆ। ਜੇ ਅੱਜ ਕੋਈ ਦੇਸ਼ ਪੰਜਾਬ ਦੇ ਅੰਦਰ ਸਮਗਲਿੰਗ ਹੋ ਰਹੀ ਆ, ਦੋ ਨੰਬਰੀ ਕੰਮ ਦੇ ਬਿਨਾਂ ਪੁਲਿਸ ਤੋਂ ਹੋ ਰਹੇ ਆ, ਉਹ ਨਾਲ ਹੀ ਹੈ। ਸਾਰੀ ਪੁਲਿਸ ਨਹੀਂ ਹੋਊਗੀ, ਕੁਛ ਅਫਸਰ ਚੁਣੇ ਗੁਣੇ ਮੇਨ ਮੇਨ ਹੋਣਗੇ ਜਿਹੜੇ ਕਿ ਚੰਗੀ ਪੋਜੀਸ਼ਨ ਤੇ ਹੋਣਗੇ, ਬਾਕੀ ਦਿਆਂ ਨੂੰ ਵੀ ਦਬਾ ਦਿੰਦੇ ਆ, ਆਵਾਜ਼ ਦਬਾ ਦਿੰਦੇ ਆ। ਇਸ ਤਰ੍ਹਾਂ ਡੀਸੀਆਂ ਦੀ ਇੱਕ ਇੱਕ ਜਿੱਥੇ ਉਹ ਨੌਕਰਸ਼ਾਹ ਹੈਗੇ ਆ, ਬਿਊਰੋਕ੍ਰੇਸੀ ਦੇ ਹੈੱਡ ਹੈਗੇ ਆ ਡਿਸਟ੍ਰਿਕਟ ਲੈਵਲ ਤੇ, ਉਹਨਾਂ ਕੋਲ ਕਾਫੀ ਬ੍ਰਿਟਿਸ਼ ਟਾਈਮ ਤੋਂ ਹੁਣ ਤੱਕ ਅੰਪਾਵਰਡ ਹੈਗੇ, ਕਾਫੀ ਪਾਵਰਾਂ ਹੈਗੀਆਂ, ਪਰ ਸੁਣਦਾ ਕੌਣ ਆ? ਉਹ ਕਹਿੰਦਾ ਯਾਰ ਛੱਡੋ ਪਰਾਂ, ਆਪਣਾ ਆਪਣਾ ਕੰਮ ਲਓ। ਤੁਸੀਂ ਇਹਨਾਂ ਨੂੰ ਹੁਕਮ ਜਾਰੀ ਕਰ ਰਹੇ ਆ ਕਿ ਉਹ ਕਰ, ਡੀਸੀ ਦਾ ਕੰਮ ਪਿੰਡੋਂ ਪਿੰਡੀ ਜਾਣਾ, ਇਹਦੇ ਡੀਸੀ ਨੇ ਸੋਚਣਾ ਨਾ। ਡੀਸੀ ਹੁਣ ਜਾ ਕੇ ਜਿਹੜਾ ਕੰਮ ਤੁਹਾਡੀ ਪਾਰਟੀ ਨੇ ਕਰਨਾ ਜਾਂ ਤੁਹਾਡੇ ਫੈਸਲੇ ਨੇ ਕਰਨਾ, ਬਿਊਰੋਕ੍ਰੇਸੀ ਥੱਲੇ ਦੇਖੋ ਪਿੰਡ ਦੀ ਪੰਚਾਇਤ ਆ, ਬੀਡੀਓ ਹੈ, ਫਿਰ ਡਿਸਟ੍ਰਿਕਟ ਦਾ ਅਫਸਰ ਹੈਗੇ ਆ, ਰੂਰਲ ਬੀਡੀਪੀਓ ਹੁੰਦਾ ਜਾਂ ਉਹਦੇ ਤੋਂ ਉੱਪਰ ਤੇ ਜਿੰਨੇ ਵੀ ਅਫਸਰ ਹੈਗੇ ਆ, ਫਿਰ ਤੁਹਾਡੇ ਕੋਲ ਪੈਰਲਲ ਸਿਸਟਮ ਹੈ, ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦਾਂ ਹੈ, ਇਹ ਸਾਰਾ ਕੁਝ ਇੱਕ ਸਿਸਟਮ ਹੈਗੇ। ਤੁਸੀਂ ਉਸ ਪੂਰੇ ਸਿਸਟਮ ਨੂੰ ਐਕਟੀਵੇਟ ਕਰੋ ਨਾ। ਤੁਸੀਂ ਤੇ ਇਹ ਗੱਲ ਨਹੀਂ ਕਰਦੇ, ਤੁਸੀਂ ਕਹਿੰਦੇ ਓਏ ਫਲਾਨਿਆ ਇੱਧਰ ਆ, ਜੇ ਤੂੰ ਇੰਨੇ ਦਿਨ ਨਾ ਕੀਤਾ ਮੈਂ ਤੈਨੂੰ ਟੰਗ ਦੂੰਗਾ। ਉਹਨੂੰ ਉਹ ਅੱਗਿਓਂ ਹੱਸਦਾ ਵੀ ਤੂੰ ਮੈਨੂੰ ਕਿਵੇਂ ਟੰਗ ਦੇਂਗਾ, ਤੂੰ ਕੌਣ ਹੁੰਨਾ, ਮੈਨੂੰ ਕਰਕੇ ਦਾ ਵੱਧ ਤੋਂ ਵੱਧ ਟਰਾਂਸਫਰ ਹੋ ਜੂਗੀ, ਕਰ ਦਿਓ। ਆ ਖੇਮਕਾ ਨਾ ਹੁੰਦਾ ਹੀ ਰਿਹਾ, ਖੇਮਕਾ ਕਿਤੇ ਮੂੰਹ ਬੰਦ ਕੀਤਾ, ਅੱਜ ਕੱਲ੍ਹ ਪਤਾ ਨਹੀਂ ਕਿਉਂ ਚੁੱਪ ਆ, ਪਿੱਛੇ ਜੇ ਮੜ ਜਾ ਆਇਆ ਸੀ। ਜਿੰਨੀਆਂ ਮਰਜ਼ੀ ਕਰੀ ਜੋ, ਕੀ ਕਰੋਗੇ? ਉਹਨਾਂ ਨੂੰ ਇੰਨੀ ਇਮਿਊਨਿਟੀ ਆ ਕਿ ਉਹ ਤੁਸੀਂ ਉਹਨਾਂ ਦਾ ਕੁਝ ਨਹੀਂ ਕਰ ਸਕਦੇ, ਉਹ ਤੁਹਾਡਾ ਜ਼ਰੂਰ ਬਹੁਤ ਸਾਰਾ ਨੁਕਸਾਨ ਕਰ ਸਕਦੇ ਆ।
ਇਸ ਲਈ ਮੈਨੂੰ ਇੰਜ ਲੱਗਦਾ ਕਿ ਇਹ ਬੜੀਆਂ ਉੱਭੜ ਵਾਏ ਉੱਠਿਆ ਹੁੰਦਾ ਨਾ ਬੰਦਾ, ਜਿਵੇਂ ਬੌਂਦਲਿਆ ਜਿਹਾ ਹੁੰਦਾ, ਉਹੋ ਜਿਹੀਆਂ ਸਟੇਟਮੈਂਟਾਂ ਮੈਂ ਸੁਣ ਰਿਹਾ ਸੀ ਉਹਨਾਂ ਦੀ, ਜਿਸ ਕਿਸਮ ਦੀ ਉਹ ਇੰਟਰਵਿਊ ਦੇ ਰਹੇ ਸੀ, ਮੀਡੀਆ ਨਾਲ ਆਪਣਾ ਵਾਰਤਾਲਾਪ ਕਰ ਰਹੇ ਸੀ, ਸ਼ਬਦ ਨਹੀਂ ਸੀ ਲੱਭ ਰਹੇ, ਨਹੀਂ ਤੇ ਇਹਨਾਂ ਨੇ ਇਹ ਤੇ ਖਿੱਲੀ ਉਡਾਉਣ ਲੱਗਿਆਂ ਦੂਜਿਆਂ ਦਾ ਕੋਈ ਦੇਖਦੇ ਹੀ ਨਹੀਂ ਸੀ। ਉਹ ਮਤਲਬ ਹੁਣ ਉਹ ਉਸ ਕਿਸਮ ਦੀ ਜਿਹੜੀ ਮਾਨਸਿਕ ਡਾਵਾਂਡੋਲਤਾ ਆ, ਉਹ ਸਾਫ਼-ਸਾਫ਼ ਜ਼ਾਹਰ ਸੀ ਉਹਨਾਂ ਦੇ ਸ਼ਬਦਾਂ ਦੀ ਚੁਆਇਸ ਵਿੱਚ, ਉਹਨਾਂ ਦੇ ਐਕਸਪ੍ਰੈਸ਼ਨ ਵਿੱਚ। ਇਹ ਇਸ ਤਰੀਕੇ ਨਾਲ ਨਹੀਂ ਹੋਣਾ ਭਾਈ, ਤੁਸੀਂ ਚੀਫ ਮਿਨਿਸਟਰ ਆ, ਤੁਸੀਂ ਇੱਕ ਮੁੱਖ ਕਰਿੰਦੇ ਆ, ਮੁੱਖ ਸੇਵਾਦਾਰ ਆ ਸਰਕਾਰ ਦੇ, ਤੁਸੀਂ ਕੋਈ ਰਾਜੇ ਮਹਾਰਾਜੇ ਨਹੀਂ ਹੈ। ਪੂਰੀ ਸਰਕਾਰ ਨੂੰ ਐਕਟੀਵੇਟ ਕਰੋ, ਕੱਲਾ ਐਸਐਸਪੀ ਡੀਸੀ ਕਿਉਂ? ਤੁਸੀਂ ਆਪਣੇ ਆਪ ਨੂੰ ਪੁੱਛੋ, ਜਿਹੜਾ ਡੀਆਈਜੀ ਜਾਂ ਜਿਹੜਾ ਵੀ ਚੀਫ ਦਾ ਸਾਰਿਆਂ ਤੋਂ ਮੁੱਖ ਤੁਹਾਡਾ ਪੰਜਾਬ ਦਾ ਹੈਗਾ, ਤੁਹਾਡੇ ਕੋਲ ਚੀਫ ਸੈਕਟਰੀ ਹੈਗਾ, ਹਾਂਜੀ
ਬਿਲਕੁਲ।
ਹਾਂ, ਤੁਹਾਡੇ ਕੋਲ ਪੁਲਿਸ ਦਾ ਹੈੱਡ ਹੈਗਾ, ਤੁਹਾਡੇ ਕੋਲ ਸਰਕਾਰ ਦੀ ਬਿਊਰੋਕ੍ਰੇਸੀ ਦਾ ਚੀਫ ਸੈਕਟਰੀ ਹੈਗਾ, ਤੁਸੀਂ ਸਾਰਿਆਂ ਨੂੰ ਡੀਸੀਆਂ ਨੂੰ ਕਿਉਂ ਦਬਕੇ ਮਾਰਦੇ ਫਿਰਦੇ ਆ? ਤੁਸੀਂ ਉਹਨਾਂ ਨਾਲ ਗੱਲ ਕਰੋ, ਭਾਈ ਮੇਰੇ ਕੋਲ ਆਹ ਗੱਲ ਨਹੀਂ ਹੈਗੀ, ਸਾਰੀ ਬਿਊਰੋਕ੍ਰੇਸੀ ਨੂੰ ਉੱਥੇ ਲਾਈਨ ਹਾਜ਼ਰ ਉਹਨਾਂ ਰਾਹੀਂ ਕਰੋ। ਇਸੇ ਤਰੀਕੇ ਨਾਲ ਪੁਲਿਸ ਸਾਰੀ ਨੂੰ, ਤੁਹਾਡੇ ਕੋਲ ਪੁਲਿਸ ਦਾ ਮੁਖੀਆ ਹੈਗਾ, ਉਹਨੂੰ ਦਫ਼ਤਰੇ ਬੁਲਾ ਕੇ ਭਾਈ ਮੈਨੂੰ ਆਹ ਸ਼ਿਕਾਇਤਾਂ ਆ ਰਹੀਆਂ, ਮੈਨੂੰ ਪੰਜਾਂ ਦਿਨਾਂ ਦੇ ਅੰਦਰ ਪੂਰੇ ਪੰਜਾਬ ਤੋਂ ਆਹ ਰਿਪੋਰਟ ਚਾਹੀਦੀ ਆ ਵੀ ਕਿੱਥੇ ਕਿੱਥੇ ਕਿਉਂ ਇਹ ਹੋ ਰਿਹਾ, ਜ਼ਿੰਮੇਵਾਰ ਬਣਾਓ। ਕੀ ਤੁਹਾਡਾ ਉਹਨਾਂ ਤੇ ਕੋਈ ਕੰਟਰੋਲ ਨਹੀਂ ਹੈ? ਤੁਸੀਂ ਸਿੱਧਾ ਕਿਵੇਂ ਜਾਂਦੇ ਆ? ਤੁਸੀਂ ਚੀਫ ਮਿਨਿਸਟਰ ਆ। ਬਾਕੀ ਆਪਣੀ ਪਾਰਟੀ ਨੂੰ ਐਕਟੀਵੇਟ ਕਰੋ। ਸਰਕਾਰ ਦੇ ਜਿਹੜੇ ਹਾਲਾਤ ਥੱਲੇ ਤੇ ਇਹ ਹੈਗੇ ਆ ਕਿ ਇੱਕ ਹਾਰਿਆ ਹੋਇਆ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਐਮਐਲਏ ਜਾਂ ਹਲਕਾ ਇੰਚਾਰਜ ਕੋਈ ਵੀ, ਉਹ ਤੇ ਗੱਲਾਂ ਉਹ ਜਿਹੜੇ ਹਾਰਿਆ ਐਮਐਲਏ ਨਾ ਜਿੱਤਿਆ ਹੋਇਆ ਐਮਐਲਏ ਹੋਏ ਜਾਂ ਹਲਕਾ ਇੰਚਾਰਜ ਵੀ ਹੋਵੇ ਵਿਰੋਧੀ ਪਾਰਟੀ ਦਾ, ਉਹਦੇ ਗਏ ਤੇ ਥਾਣੇਦਾਰ ਜਾਂ ਪੁਲਿਸ ਜਾਂ ਹੋਰ ਕੋਈ ਉਹਨਾਂ ਦੀ ਸੁਣਵਾਈ ਹੈਗੀ ਆ। ਇਹਨਾਂ ਦੇ ਆਪਣੇ ਦੇ ਜਿੱਤੇ ਦੀ ਵੀ ਸੁਣਵਾਈ ਹੈ ਨਹੀਂ। ਜਦੋਂ ਉਹ ਜਾ ਕੇ ਸ਼ਿਕਾਇਤ ਕਰਦੇ ਆ ਵੀ ਸਾਡੀ ਤੇ ਪੁਲਿਸ ਵਾਲੇ ਸੁਣਦੇ ਨਹੀਂ, ਉਹਨਾਂ ਦੀ ਕੋਈ ਪੁੱਛ ਨਹੀਂ ਹੈਗੀ। ਅੰਦਰ ਇੰਨਾ ਕੇਂਦਰੀਕਰਨ ਕਰ ਲਿਆ ਜਾਂਦਾ ਸੱਤਾ ਦਾ, ਇਹ ਸਾਰੀਆਂ ਪਾਰਟੀਆਂ ਦੀ ਹੈਗੀ, ਇੱਥੇ ਥੋੜੀ ਜ਼ਿਆਦਾ ਆ। ਇਸ ਤਰੀਕੇ ਨਾਲ ਇਸ ਨੂੰ ਰਵੱਈਏ ਨੂੰ ਬਦਲੋ ਔਰ ਤੁਸੀਂ ਪੂਰੀ ਪਾਰਟੀ ਨੂੰ, ਪੂਰੀ ਸਰਕਾਰ ਨੂੰ ਐਕਟੀਵੇਟ ਕਰੋਗੇ ਤਾਂ ਕੁਝ ਸੁਧਾਰ ਹੋ ਸਕਦਾ, ਬਾਕੀ ਤੇ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ।
ਅੱਛਾ ਪ੍ਰੋਫੈਸਰ, ਪਿੱਛੇ ਜੇ ਇਹਨਾਂ ਦੀ ਐਮਐਲਏ ਨੇ ਜਿਵੇਂ ਕਿਹਾ ਕਿ ਸਾਡੇ ਬੰਦਿਆਂ ਦੀ ਸੁਣਵਾਈ ਨਹੀਂ ਥਾਣਿਆਂ 'ਚ ਤੇ ਅਫਸਰਸ਼ਾਹੀ ਤੱਕ, ਈਵਨ ਤੱਕ ਕਿ ਐਮਐਲਏ ਦੇ ਹੱਥ ਵੀ ਤਾਕਤ ਨਹੀਂ, ਉੱਥੇ ਕਹਿੰਦੇ ਉਹੀ ਅਕਾਲੀ ਕਾਂਗਰਸੀ ਉਹਨਾਂ ਦਾ ਹੀ ਦਬਦਬਾ। ਕੀ ਇਹ ਵੀ ਭ੍ਰਿਸ਼ਟਾਚਾਰ ਦਾ ਅਸੀਂ ਰਾਹ ਨਹੀਂ ਖੋਲਦੇ ਕਿ ਉਹਨਾਂ ਦੇ ਹੱਥ ਤਾਕਤ ਕਿਉਂ, ਜਦੋਂ ਸਿਸਟਮ ਹੈ, ਅਫਸਰਸ਼ਾਹੀ ਕੰਮ ਕਰ ਰਹੀ ਹੈ, ਉਹ ਤੋਂ ਕੰਮ ਲੈਣ ਦਾ ਢੰਗ ਤਰੀਕਾ ਹੁੰਦਾ ਉਹਦੇ ਵਿੱਚ। ਜੇ ਤੁਸੀਂ ਕਹਿ ਦੋਗੇ ਕਿ ਫਲਾਣਾ ਸਾਡਾ ਪ੍ਰਧਾਨ ਹੈ ਜੀ, ਇੱਥੇ ਗਲੀ ਗਲੀ ਦੇ ਪ੍ਰਧਾਨ ਬਣਾਏ ਉਹਨਾਂ ਨੇ, ਹਰ ਚੀਜ਼ ਦਾ ਮਹੱਲਾ ਵਾਸੀਆਂ ਮਹੱਲੇ ਲੈਵਲ ਦੇ ਉੱਤੇ ਪ੍ਰਧਾਨ ਬਣਾਏ ਨੇ, ਉਹ ਜਾ ਕੇ ਜੇ ਉੱਥੇ ਦਬਕਾ ਮਾਰ ਕੇ ਕੋਈ ਕਿਸੇ ਦਾ ਪੁੱਠਾ ਸਿੱਧਾ ਕੰਮ ਕਰਾਉਣਗੇ, ਉਹ ਫਿਰ ਕਰਪਸ਼ਨ ਦਾ ਹੀ ਅੱਡਾ ਹੋ ਗਿਆ ਨਾ ਕਿ ਉਹ ਬਾਹਰੋਂ ਬਾਹਰ ਕੰਮ ਕਰਾਉਣ ਜਾਂ ਸਿੱਧੇ ਤੌਰ ਦੇ ਉੱਤੇ ਜਾ ਕੇ ਮਿਲ, ਭਾਵੇਂ ਪਿਛਲੇ ਕਰਦੇ ਰਹੇ, ਫਿਰ ਤੁਸੀਂ ਉਹਦੇ ਵਿੱਚ ਤਬਦੀਲੀ ਕਿੱਥੇ ਲਿਆ ਰਹੇ ਹੋ? ਤੁਸੀਂ ਤੇ ਬਦਲਾਅ ਦੀ ਗੱਲ ਕੀਤੀ ਸੀਗੀ, ਤੁਸੀਂ ਕਹਿੰਦੇ ਹੋ ਕਿ ਡੀਸੀ ਐਸਐਸਪੀ ਪੱਧਰ ਦੇ ਉੱਤੇ ਆਈਏਐਸ ਲੌਬੀ ਹੋ ਗਈ, ਆਈਪੀਐਸ ਹੋ ਗਈ, ਪੀਪੀਐਸ ਹੋ ਗਈ, ਜਾਂ ਹੋਰ ਜਿੰਨੇ ਵੀ ਇਸ ਅਫਸਰਸ਼ਾਹੀ ਦੇ ਵਿੱਚ ਆਉਂਦੇ ਨੇ, ਉਹ ਖੁੱਲੇ ਚਿੱਟੇ ਰੂਪ ਦੇ ਵਿੱਚ ਉਹਨਾਂ ਦੀਆਂ ਆਪਣੀਆਂ ਫਾਈਲਾਂ ਪਈਆਂ। ਤਾਂ ਫਿਰ ਪਹਿਲਾਂ ਤਾਂ ਜਿਵੇਂ ਕਹਿੰਦੇ ਕਿ ਥੱਲੜੇ ਲੈਵਲ ਤੇ ਭ੍ਰਿਸ਼ਟਾਚਾਰ ਆ, ਨਾਲੇ ਕਹਿੰਦੇ ਸੀ ਕਿ ਇੱਕ ਵਾਰੀ ਉੱਪਰੋਂ ਬੰਦ ਹੋ ਜੇ ਤੇ ਥੱਲੇ ਸਾਰਾ ਕੁਝ ਬੰਦ ਹੋ ਜਾਏਗਾ। ਜੇ ਹੁਣ ਥੱਲੇ ਦੀ ਗੱਲ ਕਰਦੇ ਤੇ ਥੱਲੇੋਂ ਬੰਦ ਕਰਨਾ, ਇਹਦਾ ਕੀ ਮਤਲਬ ਸਮਝਿਆ ਜਾਏ ਕਿ ਉਹ ਫਾਈਲਾਂ ਜਿਹੜੀਆਂ ਤੁਹਾਡੇ ਕੋਲੇ, ਜਿਵੇਂ ਅਮਰੂਦ ਘੁਟਾਲਾ ਆਇਆ, ਹੋਰ ਬੜੇ ਘੁਟਾਲੇ ਪਏ ਨੇ, ਸ਼ਰਾਬ ਘੁਟਾਲਾ ਐਕਸਾਈਜ਼ ਦਾ ਬਹੁਤ ਵੱਡਾ, ਈਡੀ ਦਬਕੇ ਮਾਰਦੀ ਹੈ, ਜਾਂ ਮਾਈਨਿੰਗ ਦਾ ਘੁਟਾਲਾ ਬਹੁਤ ਵੱਡਾ, ਕਿੱਥੇ ਕਿੱਥੇ ਕੰਮ ਕਰੋਗੇ? ਉੱਥੇ ਤਾਂ ਕੰਮ ਕਰਦੇ ਨਹੀਂ ਕਿ ਉੱਪਰੋਂ ਅਸੀਂ ਕਿਵੇਂ ਬੰਦ ਕਰੀਏ ਇਹਨੂੰ।
ਇਹਨਾਂ ਦੀ ਨਾ ਇੱਕ ਆਦਤ ਆ, ਜਦੋਂ ਕੋਈ ਜ਼ਿਆਦਾ ਸੰਕਟ ਆਉਂਦਾ ਇੱਕ ਫੋਨ ਨੰਬਰ ਜਾਰੀ ਕਰ ਦਿੰਦੇ ਆ। ਹੁਣ ਫੇਰ ਇਹ ਪਰ ਚੀਫ ਮਿਨਿਸਟਰ ਫੋਨ ਨਾ ਹੋ ਗਿਆ, ਕੋਈ ਵੱਡਾ ਮਿਜ਼ਾਈਲ ਹੋ ਗਿਆ ਜਿਹੜਾ ਚਲਾਤਾ ਇੱਥੋਂ।
ਹੂੰ ਹੂੰ
ਫੋਨ ਨੂੰ ਕੌਣ ਪੁੱਛਦਾ ਉੱਥੇ?
ਚਲਾ ਹੂੰ
ਫੋਨਾਂ ਦੇ ਉੱਤੇ ਪਿੱਛੇ ਜੇ ਇਹਨਾਂ ਨੇ ਕੰਪਲੇਂਟ, ਕਰਪਸ਼ਨ ਦੀਆਂ ਕੰਪਲੇਂਟ ਉਹ ਇੰਨੀਆਂ ਜ਼ਿਆਦਾ ਲੋਕਾਂ ਨੇ ਦੇਤੀਆਂ, ਇੰਨਾ ਮੁੜ ਕੇ ਉਹ ਕਿੱਧਰ ਗਈਆਂ ਕਿੱਧਰ ਆਈਆਂ ਕੋਈ ਜਾਣਦਾ ਉਹਨਾਂ ਗੱਲਾਂ ਨੂੰ? ਤੁਸੀਂ ਲੋਕਾਂ ਦਾ ਬਾਰ-ਬਾਰ ਕਿੰਨੀ ਵਾਰੀ ਬੇਵਕੂਫ ਬਣਾਓਗੇ?
ਹੂੰ
ਇਸ ਤਰ੍ਹਾਂ ਨਹੀਂ ਹੈ, ਸਾਰੀਆਂ ਚੀਜ਼ਾਂ ਨੂੰ ਸੈਂਟਰਲਾਈਜ਼ ਨਹੀਂ ਕਰਨਾ ਚਾਹੀਦਾ। ਇਹਨਾਂ ਦੀ ਆਦਤ ਹੈ, ਫੋਨ ਦਿੱਤਾ ਇਹਦਾ ਮਤਲਬ ਸੈਂਟਰਲਾਈਜੇਸ਼ਨ ਹੈ। ਉੱਥੇ ਫਿਰ ਆਪਣੇ ਤੌਰ ਤੇ ਸਿਲੈਕਟਿਵ ਜੇ ਢੰਗ ਨਾਲ ਕੁਝ ਕੁ ਜਿਨ੍ਹਾਂ ਦੇ ਕੰਮ ਕਰਨੇ ਆ ਜਾਂ ਜਿਨ੍ਹਾਂ ਦੀ ਸੁਣਨੀ ਉਹ ਸੁਣਾਉਣਗੇ, ਬਾਕੀ ਕੂੜੇ ਸੁੱਟ ਦੇਣਗੇ। ਉੱਥੇ ਕਿਹੜੀ ਕਿਤੇ ਉਹ ਚੁੰਡੀਆਂ ਵੱਢਦੀ ਆ ਕੰਪਲੇਂਟ ਆਈ ਇਹਨਾਂ ਨੂੰ ਰਾਤ ਨੂੰ ਸੌਣ ਨਹੀਂ ਦਿੰਦੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ। ਇਹ ਇੰਝ ਹੀ ਕਰ। ਹੁਣ ਜੀ ਡੀਸੀ ਦਫ਼ਤਰਾਂ 'ਚ ਇੱਕ ਸਪੈਸ਼ਲ ਦਫ਼ਤਰ ਖੋਲ੍ਹਿਆ ਜਾਊਗਾ ਜਿੱਥੇ ਚੀਫ ਮਿਨਿਸਟਰ ਦਾ ਜਾਣੀ ਉੱਥੇ ਸਿੱਧਾ ਬੋਲਬਾਲਾ ਹੋਊਗਾ, ਜਾਣੀ ਉਹ ਗੱਲਾਂ ਜਿਹੜੀਆਂ ਸਿੱਧੀਆਂ ਚੀਫ ਮਿਨਿਸਟਰ ਨੂੰ, ਕਿਉਂ ਸਿੱਧੀਆਂ ਕਿਉਂ ਹੋਣਗੀਆਂ ਵੀ ਚੀਫ ਮਿਨਿਸਟਰ ਇੱਥੇ ਰੱਬ ਲੱਗਾ ਹੋਇਆ, ਉਹ ਡੀਸੀ ਕਿਉਂ ਨਹੀਂ ਕਰਦੇ, ਉਹ ਲੋਕਲ ਬਿਊਰੋਕ੍ਰੇਸੀ ਕਿਉਂ ਨਹੀਂ ਕਰੂਗੀ?
ਹੂੰ
ਉਹਨਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ। ਹਾਂ, ਇਹ ਕਹਿੰਦੇ ਆ ਜੀ ਉਹ ਪਿੰਡੋਂ ਪਿੰਡੀ ਜਾਣ, ਉਹ ਵੀ ਇੱਕ ਮੇਰੇ ਖਿਆਲ ਪਿੰਡੋਂ ਪਿੰਡੀ ਜਿਹੜੇ ਬੈਠੇ ਹੋਗੇ ਉਹਨਾਂ ਕੰਮ ਕਰਨ। ਜਿਨ੍ਹਾਂ ਦੀ ਡਿਊਟੀ ਪਿੰਡੋਂ ਪਿੰਡੀ ਹੈਗੀ ਆ ਉਹ ਕੰਮ ਪਿੰਡੋਂ ਪਿੰਡੀ ਵਾਲੇ ਕਰਨ, ਜਿਨ੍ਹਾਂ ਦੀ ਡਿਊਟੀ ਜ਼ਿਲ੍ਹਾ ਹੈੱਡਕੁਆਟਰ ਤੇ ਆ ਉਹ ਜ਼ਿਲ੍ਹਾ ਹੈੱਡਕੁਆਟਰ ਤੇ ਕਰਨ, ਜਿਨ੍ਹਾਂ ਦੀ duty police the law and order the SSP ਦੀ ਆ ਉਹ ਐਸਐਸਪੀ ਦੀ ਜਵਾਬਦੇਹੀ ਹੋਵੇ।
ਹੂੰ
ਉਹ ਹੁਣ ਪਿੰਡਾਂ ਨੂੰ ਚਲੇ ਜਾਣ ਜਾ ਕੇ, ਹੈ ਨਾ, ਲੈ ਕੇ ਸਾਈਕਲ ਤੇ ਸਵੇਰੇ ਹੀ ਬਹਿ ਜਿਆ ਕਰਨ ਤੇ ਕਹਿਣ ਵੀ ਆਓ ਦੱਸੋ ਦੱਸੋ ਕੀ ਕੀ ਤੁਹਾਡੀ ਗੱਲ ਹੈ। ਇਹ ਜਿਹੜੀ ਹੈ ਨਾ ਸੰਗਤ ਦਰਸ਼ਨ ਵਾਲੀ ਅਪਰੋਚ, ਇਹ ਬਹੁਤੀ ਦੇਰ ਨਹੀਂ ਕੰਮ ਕਰਦੀ ਹੈ। ਪੋਲੀਟੀਕਲੀ ਲਾਹੇਵੰਦ ਤੇ ਹੋ ਸਕਦੀ ਹੈ। ਉਂਝ ਜੇ ਕਹੋ ਕਿ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਕਰੂਗੀ, ਉਹਦੇ 'ਚ ਨਹੀਂ ਹੋਣਾ। ਧਰਾਤਲ ਤੇ ਕੁਛ ਨਹੀਂ ਬਦਲਿਆ, ਅੱਗੇ ਨਾਲੋਂ ਵਿਗੜਿਆ ਹੀ ਆ ਕਿਸੇ ਵੀ ਕਿਸਮ ਦੀ, ਭਾਵੇਂ ਉਹ ਲੋਕਾਂ ਦੀ ਸਰਕਾਰ ਤੇ ਭਰੋਸੇਯੋਗਤਾ ਦਾ ਸਵਾਲ ਹੈਗਾ, ਭਾਵੇਂ ਉਹ ਸਿਸਟਮ ਦੀ ਪਰਫਾਰਮੈਂਸ ਦੀ ਗੱਲ ਹੈ, ਭਾਵੇਂ ਉਹ ਨਸ਼ਿਆਂ ਦਾ ਜਾਂ ਹੋਰਨਾਂ ਦਾ, ਜਿਹੜੀ ਕਿ ਬਹੁਤ ਵੱਡਾ ਇੱਕ ਇਸ਼ੂ ਹੈਗਾ ਪੰਜਾਬ ਦੇ ਅੰਦਰ ਅੱਜ ਵੀ ਬਹੁਤ ਜ਼ਿਆਦਾ, ਮਤਲਬ ਉਹ ਇੱਕ ਸੀਰੀਅਸ ਇਸ਼ੂ ਹੈ ਜਿਹਨੇ ਪੰਜਾਬ ਨੂੰ ਖਾ ਹੀ ਲਿਆ ਬਿਲਕੁਲ, ਕੈਂਸਰ ਨਾਲੋਂ ਵੀ ਭਿਆਨਕ ਬਣਿਆ ਪਿਆ। ਉਸ ਦਾ ਇਸ਼ੂ ਹੋਵੇ, ਕਿਸੇ ਵੀ ਕਿਸਮ ਦੇ ਜਿਹੜੇ ਸਾਰੇ ਇਸ਼ੂ ਹੈ, ਜੇ ਇਹਨਾਂ ਨੂੰ ਐਡਰੈਸ ਕਰਨਾ ਤਾਂ ਤੁਸੀਂ ਦਬਕੇ ਮਾਰ-ਮਾਰ ਕੇ ਤੇ ਮੈਂ ਆਹ ਕਰ ਦੂੰਗਾ, ਉਹਨੂੰ ਟੰਗ ਦੂੰਗਾ, ਉਹ ਜ਼ਿੰਮੇਵਾਰ ਹੋਊਗਾ, ਫਿਰ ਉਹ ਮੰਨ ਲਓ ਉਹਨਾਂ ਦੇ ਜ਼ਿਲ੍ਹੇ ਦੇ ਅੰਦਰ ਕੋਈ ਤੁਹਾਨੂੰ ਇਹੋ ਜਿਹੀਆਂ ਗੱਲਾਂ ਦਿਖਦੀਆਂ ਆ, ਕੀ ਕਰੋਗੇ ਤੁਸੀਂ? ਉਹਨਾਂ ਨੂੰ ਟਰਾਂਸਫਰ ਹੀ ਕਰੋਗੇ? ਫਾਹੇ ਤੇ ਲਾ ਨਹੀਂ ਸਕਦੇ, ਜੇਲ੍ਹ 'ਚ ਦੇ ਨਹੀਂ ਸਕਦੇ, ਉਹ ਟਰਾਂਸਫਰ ਆਪਣਾ ਜੁੱਲੀ ਟੱਪਾ ਚੁੱਕ ਕੇ ਇੱਥੋਂ ਨਹੀਂ ਉੱਥੇ ਚਲੇ ਜਾਣਗੇ, ਸਰਕਾਰ ਨੇ ਸਮਾਨ ਚੁੱਕਣਾ, ਸਰਕਾਰ ਨੇ ਉੱਥੇ ਰੱਖ ਦੇਣਾ, ਉਹ ਉੱਥੇ ਚਲੇ ਜਾਣਗੇ।
ਇਸ ਤਰ੍ਹਾਂ ਨਹੀਂ ਕੁਝ ਹੋਣਾ ਹੈ। ਤੁਸੀਂ ਬੇਸਿਕਲੀ ਕਿੱਥੇ ਕਿੱਥੇ ਕੀ ਕੀ ਪ੍ਰੋਬਲਮ ਆਇਆ ਤੇ ਕਿਹੜਾ ਕਿਹੜਾ ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਬੰਦਾ ਜ਼ਿੰਮੇਵਾਰ ਆ, ਪੂਰੀ ਸਰਕਾਰ ਨੂੰ ਐਕਟਿਵ ਕਰੋ। ਤੁਸੀਂ ਜਿਹੜੀ ਗੱਲ ਕਹਿੰਦੇ ਆ ਕਿ ਉਹ ਤੇ ਕਰਪਸ਼ਨ ਦਾ ਹੀ ਸੋਰਸ ਹੋਇਆ ਨਾ, ਫਿਰ ਜਿਹੜੇ ਬੰਦੇ ਜੇ ਉਹ ਵੀ ਉਹਨਾਂ ਦੇ ਲੋਕਾਂ ਦੇ ਕੰਮ, ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਹਾਂ, ਜਿਹੜਾ ਬੰਦਾ ਐਮ ਐਲ ਏ ਆ, ਉਹ ਚੁਣਿਆ ਬੰਦਾ ਐਮ ਐਲ ਏ ਹੈਗਾ ਤੇ ਉਸ ਦੀ ਜ਼ਿੰਮੇਵਾਰੀ ਇਹ ਬਣਦੀ ਕਿਉਂਕਿ ਉਹਦੀ ਅਕਾਊਂਟੇਬਿਲਟੀ ਹੈ। ਉਹ ਜੇ ਲਿਆ ਕੇ ਕੋਈ ਜਾਇਜ਼ ਗੱਲਾਂ ਲੋਕਾਂ ਦੀਆਂ ਦਿੰਦਾ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਉਹਨਾਂ ਦਾ ਸੁਣਨਾ ਫਰਜ਼ ਬਣਦਾ। ਫਿਰ ਜੇ ਉਹ ਨਹੀਂ ਕੰਮ ਕਰਦੇ ਤਾਂ ਫਿਰ ਸਰਕਾਰ ਨੂੰ ਜਾਂ ਚੀਫ ਮਿਨਿਸਟਰ ਨੂੰ ਉਹਨਾਂ ਨੂੰ ਦੰਡਿਤ ਕਰਨਾ ਚਾਹੀਦਾ, ਜਾਇਜ਼ ਹੋਣ ਨਜਾਇਜ਼ ਨਾ ਹੋਣ। ਜੇ ਉਹ ਨਜਾਇਜ਼ ਆ ਤੇ ਉਹ ਉਲਟਾ ਫਿਰ ਥੋੜਾ ਸੈਂਸਰ ਆਪਣੇ ਐਮ ਐਲ ਏ ਨੂੰ ਵੀ ਕਰਨਾ ਚਾਹੀਦਾ, ਭਾਈ ਤੂੰ ਪੁੱਠੇ ਕੰਮ ਕਿਉਂ ਕਰਾਉਣ ਲਈ ਜਾਣਾ, ਤੂੰ ਕਿਸੇ ਦੀ ਸਿਫਾਰਿਸ਼ ਕਰਦਾ, ਉਹ ਕਰਦਾ, ਉਹ ਕਰਦਾ, ਇਹ ਕੰਮ ਨਹੀਂ ਹੋਣਗੇ। ਕਾਨੂੰਨ ਦੇ ਮੁਤਾਬਕ ਜੋ ਬਣਦਾ, ਜਿੱਥੇ ਜਿੱਥੇ ਕੰਮ ਦੀ ਲੋੜ ਆ ਤੁਸੀਂ ਸ਼ਿਕਾਇਤਾਂ ਦਿਓ, ਇੱਕ ਕਾਪੀ ਚੀਫ ਮਿਨਿਸਟਰ ਨੂੰ ਭੇਜੋ, ਫਿਰ ਦੇਖਾਂਗੇ ਕੀ ਹੁੰਦਾ। ਤੁਹਾਡੇ ਕੋਲ ਇਕਾਨਵੇਂ ਇਕਾਨਵੇਂ ਐਮ ਐਲ ਏ ਥੋੜੇ ਥੋੜੀ ਹੁੰਦੇ ਆ। ਠੀਕ ਹੈ, ਇੱਕ ਭੱਜ ਗਿਆ, ਉਹ ਦੂਜੇ ਪਾਸੇ ਖੜਾ ਹੋ ਗਿਆ ਬਾਈ ਇਲੈਕਸ਼ਨ ਦੇ ਵਿੱਚ bjp ਵੱਲੋਂ, ਪਰ ਇਕਾਨਵੇਂ ਵੀ ਬਹੁਤ ਆ। ਜੇ ਇਸੇ ਤਰ੍ਹਾਂ ਰਿਹਾ ਤੇ ਉਹ ਜੋ ਜਨਰਲ ਇਲੈਕਸ਼ਨ ਦੇ ਵਿੱਚ ਉਹ ਬਾਈ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਲੋਕਾਂ ਦਾ ਜਿਹੜਾ ਭਰੋਸਾ ਟੁੱਟਿਆ ਆ ਇਸ ਸਰਕਾਰ ਤੋਂ, ਉਹਨੂੰ ਗੰਢ ਪਿਆ ਕਿ ਨਹੀਂ ਪਿਆ, ਇਹ ਦੇਖਦੇ।
ਵੈਸੇ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਇਹ ਕੰਮ ਰਾਤੋਂ ਰਾਤ ਹੋਣ ਵਾਲੇ ਨਹੀਂ ਹੈਗੇ, ਕੋਈ ਜਾਦੂ ਦੀ ਛੜੀ ਨਹੀਂ। ਪਰ ਢਾਈ ਪੌਣੇ ਤਿੰਨ ਸਾਲ ਦੇ ਵਿੱਚ ਹੋਇਆ ਵੀ ਕੀ ਹੈ ਕਰਪਸ਼ਨ ਦੇ ਉੱਤੇ? ਜਿੰਨਾ ਕੁ ਹੋਇਆ ਠੀਕ ਹੈ, ਤੁਸੀਂ ਇੱਕ ਅੱਧਾ ਮੰਤਰੀ ਆਪਣਾ ਲਾਤਾ, ਇੱਕ ਨੇ ਉੱਤੇ ਪਰਚਾ ਦੇ ਦਿੱਤਾ, ਇੱਕ ਤੇ ਕਾਰਵਾਈ ਕਰ ਦਿੱਤੀ, ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਲੋਕ ਮਹਿਸੂਸ ਕਰਦੇ ਨੇ। ਇਹ ਲੋਕ ਵੀ ਚਾਹੁੰਦੇ ਨੇ ਕਿ ਅਸੀਂ ਥਾਣੇ ਜਾਈਏ ਜਾਂ ਕਿਤੇ ਵੀ ਸ਼ਿਕਾਇਤ ਕਰਨ ਜਾਈਏ ਜਾਂ ਕਿਸੇ ਦਫ਼ਤਰ ਜਾਈਏ, ਜਾਂਦਿਆਂ ਸਾਡੇ ਕੰਮ ਸਿਸਟਮ ਦੇ ਵਿੱਚ ਹੋਣ ਨਾ, ਸਹੀ ਢੰਗ ਦੇ ਨਾਲ ਇੱਕ ਨੰਬਰ 'ਚ ਹੋਣ। ਜੇ ਉੱਧਰੋਂ ਫੋਨ ਕਰਾ ਕੇ ਥਾਣੇ ਪਹੁੰਚਣਾ, ਕਦੇ ਉਹ ਤੋਂ ਫੋਨ ਕਰਾਤਾ ਐਮਐਲਏ ਨੂੰ ਮਿਲਣ ਲਈ, ਕਦੇ ਐਮਐਲਏ ਦਾ ਫੋਨ ਕਰਾਤਾ, ਫਿਰ ਤੋਂ ਤੁਸੀਂ ਕਰਪਸ਼ਨ ਦੇ ਅੱਡੇ ਤਿਆਰ ਕਰ ਰਹੇ ਹੋ, ਵਿਚੋਲੀਏ ਖੜੇ ਹੋ ਗਏ, ਉਹ ਆਪੋ ਆਪਣਾ ਹਿੱਸਾ ਭਾਲਣਗੇ। ਆਖਰੀ ਸਵਾਲ ਬੜਾ ਅਹਿਮ ਹੈ ਨਸ਼ਿਆਂ ਨੂੰ ਲੈ ਕੇ। ਕੁੰਵਰ ਵਿਜੇ ਪ੍ਰਤਾਪ ਤੋਂ ਵੱਡਾ ਤਾਂ ਕੋਈ ਗਵਾਹ ਹੋ ਨਹੀਂ ਨਾ ਸਕਦਾ, ਜਿਨ੍ਹਾਂ ਨੇ ਸਿੱਧਾ ਨਾਂ ਲਿਆ ਰਾਘਵ ਚੱਢਾ ਦਾ ਜਾਂ ਹੋਰ ਵੱਡੇ ਪੁਲਿਸ ਅਧਿਕਾਰੀਆਂ ਬਾਰੇ ਸਿੱਧੇ ਤੌਰ ਦੇ ਉੱਤੇ ਕਿਹਾ। ਇਸ ਤੋਂ ਵੱਡਾ ਸਬੂਤ ਕੀ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ, ਮੇਰੀ ਵੀ ਇੱਥੇ ਮੈਂ ਕਿਤੇ ਆਇਆ ਹੋਇਆ ਸੀਗਾ, ਇੱਥੇ ਵੀ ਜ਼ਿਕਰ ਹੋਇਆ ਕਿ ਕਿਵੇਂ ਸਕੂਲ ਲੈਵਲ ਦੇ ਉੱਤੇ ਨਸ਼ਾ, ਕਿ ਵਰਦੀ ਦੇ ਵਿੱਚ ਵੀ ਜਿਹੜਾ ਬੱਚਿਆਂ ਨੂੰ ਨਸ਼ੇ ਪਰੋਸਣ ਦੇ ਲਈ ਭੇਜ ਦਿੱਤਾ ਜਾਂਦਾ, ਜਿਹੜੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਤਸਕਰੀ ਕਰਦੇ ਨੇ, ਜਾਂ ਹੋਰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਨਸ਼ਾ ਪੰਜਾਬ 'ਚ ਫੈਲਿਆ। ਕਹਿੰਦੇ ਰਫ਼ਤਾਰ ਇੰਨੀ ਤੇਜ਼ ਹੈ ਕਿ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦੇ ਵੀ ਇਰਦ ਗਿਰਦ ਕੋਈ ਨਾ ਕੋਈ ਮਿਲ ਜਾਏਗਾ ਇਦਾਂ ਦਾ ਨਸ਼ੇ ਸਪਲਾਈ ਕਰਦਾ। ਇਹ ਬਹੁਤ ਵੱਡੀ ਸਮੱਸਿਆ ਪੰਜਾਬ ਲਈ। ਪ੍ਰੋਫੈਸਰ, ਉਹਦੇ ਬਾਰੇ ਗੱਲ ਕੋਈ ਵੱਡਾ ਪਲਾਨ ਨਜ਼ਰ ਨਹੀਂ ਆ ਰਿਹਾ। ਸਾਈਕਲ ਰੈਲੀ ਕੱਢ ਲਈ, ਕਦੇ ਲੁਧਿਆਣੇ ਕੱਢ ਲਈ, ਕਦੇ ਅੰਮ੍ਰਿਤਸਰ ਜਵਾਕਾਂ ਨੂੰ ਲਿਜਾ ਕੇ ਮੱਥਾ ਟੇਕ ਕੇ ਅਰਦਾਸ ਕਰਾ ਲਈ। ਜ਼ਮੀਨੀ ਰਿਪੋਰਟ ਉਹਦੀ ਕੀ ਕਹਿੰਦੀ ਹੈ, ਉਹ ਤੁਹਾਡੇ ਸਾਡੇ ਸਭ ਦੇ ਸਾਹਮਣੇ ਆ।
ਲੋਕ ਜਾਣਦੇ ਆ, ਆਪਾਂ ਨੂੰ ਕੀ ਆ, ਲੋਕਾਂ ਨੇ ਤੇ ਬਥੇਰੀ ਹਾਲਤ ਵਾਈ ਮਚਾਈ ਆ, ਹਾਰ ਕੇ ਉਹਨਾਂ ਨੇ ਵੋਟਾਂ 'ਚ ਆਪਣੀ ਜਿਹੜੀ ਆ ਵਿਚਾਰ ਬਦਲ ਕੇ ਵੋਟਾਂ ਦੂਜੇ ਪਾਸੇ ਪਾ ਕੇ ਸਰਕਾਰ ਨੂੰ ਦੱਸ ਦਿੱਤਾ ਜੇ ਅਜੇ ਵੀ ਇਹਨਾਂ ਨੇ ਏਡੇ ਵੱਡੇ ਝਟਕੇ ਤੋਂ ਬਾਅਦ ਹੋਸ਼ ਵਿੱਚ ਨਹੀਂ ਆਉਣਾ, ਇਹਦਾ ਮਤਲਬ ਇਹਨਾਂ ਦੀ ਆਪਣਾ ਸਰ ਚੁੱਕਿਆ। ਇਹ ਫਿਰ ਸੱਚੀ ਮੁੱਚੀ ਜਿਹੜੇ ਵਿਰੋਧੀ ਪਾਰਟੀਆਂ ਬਾਰ-ਬਾਰ ਇਹਨਾਂ ਨੂੰ ਕਹਿੰਦੀਆਂ ਸੀ ਇਹ ਸਰਕਾਰ ਟੁੱਟ ਜੂਗੀ ਜਾਂ ਦੁਫਾੜ ਹੋ ਜੂਗੀ ਜਾਂ ਗਿਰ ਜੂਗੀ ਜਾਂ ਫਲਾਨਾ ਹੋ ਜੂ, ਇਹ ਗੱਲਾਂ ਦੀ ਗੱਲਾਂ ਦੀ ਕਿਤੇ ਨਾ ਕਿਤੇ ਪੁਸ਼ਟੀ ਹੁੰਦੀ ਨਜ਼ਰ ਆਊਗੀ।
ਹੂੰ
ਜੇ ਆ ਬਾਈ ਇਲੈਕਸ਼ਨ ਲੰਘ ਲੈਣ ਦਿਓ, ਫਿਰ ਤੁਸੀਂ ਦੇਖੋ ਕਿ ਹੁਣ ਹਾਲ ਦੀ ਘੜੀ ਬਾਈ ਇਲੈਕਸ਼ਨ 'ਚ ਜ਼ੋਰ ਜ਼ਾਰ ਲੱਗਾ ਹੋਣਾ, ਉਹਤੋਂ ਬਾਅਦ ਹੋਰ ਪਤਾ ਲੱਗ ਜੂਗਾ ਕਿਹੜੀ ਚੀਜ਼ ਕਿੱਧਰ ਨੂੰ ਜਾਣੀ ਆ। ਇਹ ਹਾਲਾਤ ਠੀਕ ਨਹੀਂ। ਨਸ਼ਿਆਂ ਦਾ ਸਵਾਲ ਜਿਹੜਾ ਹੈ ਨਾ, ਉਹ ਤੇ ਇਸ ਵੇਲੇ ਬਿਲਕੁਲ ਮੁੜ ਇੱਕ ਵੱਡਾ ਸਵਾਲ ਬਣ ਕੇ ਸਾਡੇ ਸਾਹਮਣੇ ਆਇਆ। ਉਹਦੇ 'ਚ ਵਿਰੋਧੀ ਪਾਰਟੀਆਂ ਵੀ, ਹੋਰਨਾਂ ਦੇ ਤਿੱਖੇ ਬਿਆਨ ਸਾਰਿਆਂ ਦੇ, bjp ਵੱਲੋਂ, ਕਾਂਗਰਸ ਵੱਲੋਂ, ਅਕਾਲੀਆਂ ਵੱਲੋਂ, ਸਾਰਿਆਂ ਵੱਲੋਂ ਬਿਆਨ ਆ ਰਹੇ ਆ ਵੀ ਇਸ ਹਾਲਾਤ ਨੂੰ ਸੁਧਾਰਿਆ ਜਾਏ, ਪਰ ਇਹ ਸੁਧਰਦੀ ਨਜ਼ਰ ਆਉਂਦੀ ਨਹੀਂ। ਉਲਟਾ ਇਹ ਜਵਾਬ ਆ ਮਲਵਿੰਦਰ ਕੰਗ ਹੋਣਾ ਦਾ ਸੀਗਾ, ਉਹ ਭਾਈ ਤੁਸੀਂ ਪੰਜਾਬ ਨੂੰ ਭੰਡੀ ਜਾਂਦੇ bjp ਵਿਰੁੱਧ, ਤੁਸੀਂ ਸਾਨੂੰ ਭੰਡੀ ਜਾਂਦੇ ਆ, ਤੁਸੀਂ ਦੇਖੋ ਜ਼ਿਆਦਾ ਨਸ਼ਾ ਕਿੱਥੋਂ ਆਉਂਦਾ ਆ, ਉਹ ਜੀ ਗੁਜਰਾਤ ਰਾਹੀਂ ਆਉਂਦਾ, ਉਹ ਜੀ ਬੰਬੇ ਰਾਹੀਂ ਆਉਂਦਾ, ਤੁਸੀਂ ਉਹਨਾਂ ਦੀ ਤੇ ਗੱਲ ਕਰਦੇ ਨਹੀਂ, ਤੁਸੀਂ ਪੰਜਾਬ ਨੂੰ ਭੰਡੀ ਜਾਂਦੇ। ਭਾਈ ਕੋਈ ਵੀ ਹੋਵੇ, ਨਸ਼ਾ ਕਿੱਥੋਂ ਆਉਂਦਾ, ਉਹ ਅਫਗਾਨਿਸਤਾਨ ਤੋਂ ਆਉਂਦਾ ਜਾਂ ਪਾਕਿਸਤਾਨ ਤੋਂ ਆਉਂਦਾ ਜਾਂ ਗੁਜਰਾਤ ਤੋਂ ਆਉਂਦਾ ਜਾਂ ਦਿੱਲੀ ਰਾਹੀਂ ਆਉਂਦਾ, ਉਹਨੂੰ ਨਹੀਂ ਹੈ। ਤੁਸੀਂ ਇੱਥੇ ਉਹਨੂੰ ਮਾਰਕੀਟ ਕਿਉਂ ਬਣਨ ਦਿੱਤਾ? ਯੂਥ ਤੇ ਤੁਹਾਡਾ ਮਾਰਿਆ ਆਉਂਦਾ ਆ, ਤੇ ਤੁਸੀਂ ਉਹਦੇ ਉਸ ਕਿਸਮ ਦੇ ਅਰੇਂਜਮੈਂਟ, ਕਿਹਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਰੋਕਣ ਦੀ, ਗੁਜਰਾਤ ਤੱਕ ਸੀਮਿਤ ਕਰਨ ਦੀ? ਉਸ ਆਪਣੀ ਸਰਕਾਰ ਦੀ ਜ਼ਿੰਮੇਵਾਰੀ ਹੈ, ਬਾਰਡਰ ਸੀਲ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਹੈ। ਇਸ ਲਈ ਇਹ ਗੱਲਾਂ ਦੂਜਿਆਂ ਨੂੰ ਟਾਲ ਕੇ ਕਿ ਦੇਖੋ ਜੀ ਅਸੀਂ ਸਾਡੇ ਤੇ ਹੈ, ਪਰ ਸਾਡੇ ਨਾਲੋਂ ਵੀ ਜ਼ਿਆਦਾ ਹੀ ਜ਼ਿੰਮੇਵਾਰੀ bjp ਦੀ ਹੈ, ਇਹ ਗੱਲਾਂ ਕਰਕੇ ਤੁਸੀਂ ਉਸ ਮਸਲੇ ਨੂੰ ਟਾਲ ਨਹੀਂ ਸਕਦੇ। ਦੂਸਰੀ ਗੱਲ, ਇਹ ਨਸ਼ਾ ਜਿਸ ਢੰਗ ਨਾਲ ਇਹ ਗੱਲਾਂ ਕਰਦੇ ਆ, ਮੈਨੂੰ ਐਉਂ ਦੱਸ ਦਿਓ, ਐਉਂ ਕਰ ਦਿਆਂਗੇ, ਇਹ ਗੱਲਾਂ ਪਹਿਲਾਂ ਵੀ ਕਰਦੇ ਰਹੇ। ਇਹਨਾਂ ਕੋਲੋਂ ਨਸ਼ਾ ਮੁਕਤ ਪੰਜਾਬ ਦੀ ਕੋਈ ਤੈਅਸ਼ੁਦਾ ਪਾਲਿਸੀ ਨਹੀਂ ਹੈ। ਜਿਸ ਤਰੀਕੇ ਨਾਲ ਦੇਖੋ, ਮੈਨੂੰ ਅਜੇ ਵੀ ਯਾਦ ਹੈ, ਤੁਹਾਨੂੰ ਵੀ ਯਾਦ ਹੋਣਾ, ਬੜਾ ਹਾਸਾ ਆਉਂਦਾ ਸੀ ਤਾਂ ਉਹ ਬੜੀ ਹਾਸੋਹੀਣੀ ਗੱਲ ਸੀ ਜਦੋਂ ਧਾਲੀਵਾਲ ਹੁਣੀ, ਅਹ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਸੀਗੇ ਐਗਰੀਕਲਚਰ ਦੇ, ਕਹਿੰਦੇ ਜੀ ਅਸੀਂ ਕਿਸਾਨਾਂ ਦੀ ਪੰਜ ਹਜ਼ਾਰ ਲੋਕਾਂ ਦੀ ਪੀਏਯੂ ਦੇ ਵਿੱਚ ਰੈਲੀ ਕੀਤੀ ਆ, ਇਕੱਠ ਵੱਠ ਕੀਤਾ, ਉੱਥੇ ਅਸੀਂ ਖੇਤੀ ਨੀਤੀ ਬਣਾਉਣੀ ਆ।
ਬਿਲਕੁਲ, ਹਾਂਜੀ,
ਵਾਹ ਭਾਈ, ਪੰਜ ਬੰਦੇ ਤੇ ਇਕੱਠੇ ਹੋ ਕੇ ਇੱਥੇ ਬਹਿ ਨਹੀਂ ਸਕਦੇ, ਪੰਜ ਹਜ਼ਾਰ ਨੇ ਖੇਤੀ ਨੀਤੀ ਕੀ ਬਣਨੀ? ਆ ਗਈ ਤੁਹਾਡੇ ਕੋਲ? ਜੇ ਤੁਹਾਡੇ ਕੋਲ ਕਾਪੀ ਆ ਤੇ ਮੈਨੂੰ ਵੀ ਭੇਜ ਦਿਓ। ਕੋਈ ਨੀਤੀ ਨਸ਼ਾ ਮੁਕਤੀ ਕਰਨ ਦਾ ਜੇ ਤੁਸੀਂ ਤੁਹਾਡੀ ਪਲੈਨਿੰਗ ਕੀ ਹੈ, ਉਹਦੇ ਚ ਬਹੁਤ ਬਹੁਤ ਵੱਡੀ ਗੱਲ ਹੈ। ਨਸ਼ਾ ਲਾਉਣਾ ਬਹੁਤ ਸੌਖਾ, ਹਟਾਉਣਾ ਤੇ ਉਹਦੇ ਨਾਲੋਂ ਸੌ ਗੁਣਾ ਔਖਾ, ਔਰ ਇਹ ਬੜਾ ਦੁਖਦਾਈ ਹੈ ਕਿਉਂਕਿ ਪਹਿਲਾ ਕੱਲਾ ਉਹ ਬੰਦਾ ਜਿਹੜਾ ਨਸ਼ਾ ਲੈਂਦਾ ਉਹ ਨਹੀਂ ਮਰਦਾ, ਪੂਰਾ ਪਰਿਵਾਰ, ਪੂਰਾ ਪਿੰਡ ਹੀ ਉਸਦੇ ਤੇ ਪ੍ਰਭਾਵਿਤ ਹੁੰਦਾ। ਵੀ ਇਹਨਾਂ ਨੂੰ ਸੋਚਣਾ ਇੰਜ ਚਾਹੀਦਾ ਕਿ ਜੇ ਪੰਜਾਬ ਨੂੰ ਸੱਚੀ ਮੁੱਚੀ ਰੰਗਲਾ ਪੰਜਾਬ, ਰੰਗਲਾ ਪੰਜਾਬ, ਉਹਦੇ ਚ ਹਰਾ ਰੰਗ ਹੋਊਗਾ। ਸੁਣਿਆ ਸੀ ਨਾ ਅੱਜ ਚੀਫ ਮਿਨਿਸਟਰ ਨੂੰ, ਜੇ ਇੰਜ ਹੋਊਗਾ ਫਿਰ ਮਗਰੋਂ ਭੱਜ ਜਾਂਦੇ ਆ, ਕਿਉਂਕਿ ਤੁਸੀਂ ਭੱਜ ਸਕਦੇ ਆ, ਉਹ ਤੁਹਾਨੂੰ ਘੇਰ ਥੋੜੀ ਸਕਦੇ ਆ ਜਿਹੜੇ ਜਰਨਲਿਸਟ ਆ, ਜਿੰਨੀ ਕੁ ਗੱਲ ਕਰਨੀ ਕਰਕੇ ਭੱਜ ਲੈਂਦੇ ਉੱਥੋਂ।
ਇਹ ਆਦਤਾਂ ਬੰਦ ਹੋਣੀਆਂ ਚਾਹੀਦੀਆਂ ਆ। ਔਰ ਤੁਸੀਂ ਇੱਕ ਤੈਅਸ਼ੁਦਾ ਪਾਲਿਸੀ ਪਾਲਿਸੀ ਕੀ ਚਾਹੀਦੀ ਹੈ? ਉਹਦੇ 'ਚ ਪਹਿਲੀ ਗੱਲ ਹੈ ਕਿ ਆਇਡੈਂਟੀਫਿਕੇਸ਼ਨ, ਕਿਹੜੇ ਕਿਹੜੇ ਪਿੰਡ 'ਚ, ਕਿਹੜੇ ਕਿਹੜੇ ਮੁਹੱਲੇ 'ਚ ਕਿੰਨੇ ਵਿਕਟਮ ਹੈਗੇ ਆ ਤੁਹਾਡੇ ਕੋਲ। ਕੋਈ ਸਰਵੇ ਕਰਵਾਇਆ ਅਜੇ ਤੱਕ? ਸਰਕਾਰ ਨੂੰ ਸਰਵੇ ਕਰਾਉਣ ਦਾ ਕੀ ਆ? ਜਾ ਕੇ ਤੁਸੀਂ ਪਟਵਾਰੀਆਂ ਦੀ ਜ਼ਿੰਮੇਵਾਰੀ ਲਓ, ਤੁਸੀਂ ਆਪਣੀ ਹੋਰ ਮੈਂਬਰਾਂ ਦੀ, ਸਰਪੰਚਾਂ ਦੀ ਜ਼ਿੰਮੇਵਾਰੀ ਲਓ, ਇਹ ਸਕੂਲ ਟੀਚਰਾਂ ਦੀ ਜ਼ਿੰਮੇਵਾਰੀ ਲਓ ਕਿ ਮੋਟਾ ਮੋਟਾ ਤੁਹਾਨੂੰ ਉਹ ਆਪੋ ਆਪਣੇ ਏਰੀਏ ਦੇ ਵਿੱਚ ਅਸੈਸਮੈਂਟ ਲਾ ਕੇ ਦੱਸਣ। ਕਿਸੇ ਦੀ ਲਾਓ ਜ਼ਿੰਮੇਵਾਰੀ। ਕਈ ਸਕੂਲ ਟੀਚਰਾਂ ਨੂੰ ਜੇ ਤੁਹਾਨੂੰ ਲੱਗਦਾ ਕਿ ਉਹ ਕਹਿੰਦੇ ਸਾਡਾ ਬੋਝ ਆ ਵੀ ਅਸੀਂ ਹੋਰ ਕਿਸੇ ਦਾ, ਅੱਗੇ ਸਰਕਾਰ ਇਹੋ ਜਿਹੇ ਸਰਵੇ ਕਰਾਉਂਦੀ ਆ, ਸੈਂਸਸ ਵੀ ਤੇ ਸਕੂਲ ਟੀਚਰਾਂ ਰਾਹੀਂ ਹੋਰਨਾਂ ਰਾਹੀਂ ਹੁੰਦੇ ਹੀ ਆ ਨਾ। ਇਸ ਨੂੰ ਜ਼ਰੂਰੀ ਕੰਮ ਸਮਝ ਕੇ, ਐਕਸੈਪਸ਼ਨ ਸਮਝ ਕੇ, ਹਫਤਾ ਇੱਕ ਲਾ ਕੇ ਇਹਦੇ ਤੇ ਅਸੈਸਮੈਂਟ ਕੀਤੀ ਜਾਏ ਕਿ ਕਿਹੜੀ ਕਿਹੜੀ ਉਮਰ ਦੇ ਕਿੰਨੇ ਕਿੰਨੇ ਬੱਚੇ ਕਿਸ ਕਿਸ ਆਰਥਿਕ ਬੈਕਗਰਾਉਂਡ ਦੇ ਵਿੱਚੋਂ ਉਹ ਕਿਹੜੇ ਕਿੱਥੇ ਸ਼ਹਿਰੀ ਹੈ, ਪੇਂਡੂ ਆ, ਸਾਰੇ ਅੰਕੜੇ ਇੱਕ ਜਗ੍ਹਾ ਸੈਂਟਰਲਾਈਜ਼ ਕੀਤੇ ਜਾਣ। ਤੁਹਾਨੂੰ ਇਹ ਪਤਾ ਲੱਗੇ ਕਿ ਇਹ ਬਿਮਾਰੀ ਕਿਹੜੇ ਕਿਹੜੇ ਨਸ਼ਿਆਂ ਤੋਂ ਪੀੜਤ ਆ, ਅਫੀਮ ਤੋਂ ਕਿੰਨੇ ਆ, ਡੋਡਿਆਂ ਤੋਂ ਕਿੰਨੇ ਆ, ਚਿੱਟੇ ਤੋਂ ਕਿੰਨੇ ਆ, ਗੋਲੀਆਂ ਤੋਂ ਕਿੰਨੇ ਆ, ਜਿਹੜੀ ਨਵੀਂ ਆਈ ਆ ਨਸ਼ਾ ਛਡਾਊ ਗੋਲੀ ਉਹਨਾਂ ਤੋਂ ਕਿੰਨੇ ਪੀੜਤ ਆ, ਉਹ ਨਵਾਂ ਇੱਕ ਮਸਲਾ ਖੜਾ ਹੋ ਗਿਆ ਹੈ। ਇਹ ਸਾਰੇ ਦਾ ਤੁਹਾਨੂੰ ਇੱਕ ਪੂਰੀ ਅਸੈਸਮੈਂਟ ਹੋਵੇ ਕਿ ਇੰਨੇ ਲੱਖ ਬੱਚੇ ਜਾਂ ਬੁੱਢੇ ਜਾਂ ਕੁੜੀਆਂ ਜਾਂ ਮੁੰਡੇ ਇਹ ਸਾਡੇ ਕੋਲ ਜਿਹੜੇ ਇਸ ਤੋਂ ਪੀੜਤ ਆ। ਪਹਿਲਾਂ ਤੇ ਇਹ ਅਸੈਸਮੈਂਟ ਜ਼ਰੂਰੀ ਆ। ਉਦੋਂ ਬਾਅਦ ਸੁਖਵਿੰਦਰ ਫਿਰ ਜਦੋਂ ਇਹ ਅਸੈਸਮੈਂਟ ਸਾਰੇ ਕਿਸਮ ਦੇ ਬੰਦਿਆਂ ਦੀ ਹੋ ਜੇ, ਫਿਰ ਉਹ ਡਾਕਟਰਾਂ ਨਾਲ, ਸੋਸ਼ਲ ਐਕਟਿਵਿਸਟਾਂ ਨਾਲ, ਸਾਈਕੈਟਰਿਸਟਾਂ ਦੇ ਨਾਲ ਇਹ ਫੈਸਲਾ ਕੀਤਾ ਜਾਏ ਕਿ ਆਹ ਐਡੀ ਵੱਡੀ ਪ੍ਰੋਬਲਮ ਆ, ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਕੀ ਕੀ ਕਦਮ ਚੁੱਕੇ ਜਾਣੇ ਚਾਹੀਦੇ ਆ, ਕਿੰਨੇ ਕੁ ਸਾਨੂੰ ਸ਼ੈਲਟਰ ਨਸ਼ਾ ਛਡਾਊ ਕੇਂਦਰ ਚਾਹੀਦੇ ਆ, ਕਿੰਨੇ ਕੁ ਜਿਵੇਂ ਊਟ ਜਿਵੇਂ ਜਿਨ੍ਹਾਂ ਨੇ ਨਸ਼ਾ ਛਡਾਉਣ ਦੇ ਪਹਿਲਾਂ ਲਾਗੂ ਕੀਤੇ ਸੀਗੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ, ਉਹਨਾਂ ਦੇ ਵਿੱਚ ਕੀ ਕੀ ਸੁਧਾਰ ਕਰਕੇ ਅਸੀਂ ਉਹਨਾਂ ਨੂੰ ਅਲਟਰਨੇਟਿਵ ਤੌਰ ਤੇ ਇੱਥੋਂ ਛਡਾ ਕੇ ਤੇ ਰੀਹੈਬਿਲਿਟੇਟ ਕਿਵੇਂ ਕਰਨਾ, ਕਿਉਂਕਿ ਜੇ ਉਹਨਾਂ ਨੂੰ ਘਰੇ ਭੇਜ ਦਿੰਦੇ ਆ ਇੱਕ ਵਾਰੀ ਛਡਾ ਕੇ ਫਿਰ ਲੱਗ ਜਾਣਗੇ।
ਵੋਟ ਚੱਲ
ਜੇ ਤੁਸੀਂ ਉਹਨਾਂ ਨੂੰ ਸਿਸਟਮ ਦੇ ਵਿੱਚ ਅਬਜ਼ੌਰਬ ਕਰਦੇ ਆ, ਉਹਨਾਂ ਦੀ ਰਿਸਪੈਕਟ, ਉਹਨਾਂ ਦੀ ਜਿਹੜੀ ਗਵਾਚੀ ਹੋਈ ਭਾਲ ਆ ਉਹਨੂੰ ਰੀਹੈਬਿਲਿਟੇਟ ਕਰਦੇ ਆ, ਪ੍ਰੋਪਰ ਕਰਦੇ ਆ, ਤਾਂ ਉਹ ਇੱਕ ਆਮ ਜੀਵਨ ਦੇ ਵਿੱਚ ਆ ਜਾਣਗੇ। ਕੋਈ ਇਹੋ ਜਿਹੀ ਗੱਲ ਨਹੀਂ। ਜੇ ਪੂਰੇ ਨਹੀਂ ਆਉਂਦੇ, ਸੱਤਰ ਅੱਸੀ ਪਰਸੈਂਟ ਵੀ ਆ ਜਾਣ ਤੇ ਉਹ ਤੁਹਾਡੀ ਇੱਕ ਵੱਡੀ ਅਚੀਵਮੈਂਟ ਹੋਊ। ਇਸ ਕਿਸਮ ਨਾਲ ਤੁਹਾਨੂੰ ਕਰਨਾ ਪਊ, ਇਹ ਸੌਖਾ ਕੰਮ ਨਹੀਂ ਹੈ। ਉਹ ਨਾ ਇਕੱਲਾ bhagwant mann ਕਰ ਸਕਦਾ, ਨਾ ਇਹ ਇੱਕ ਸਰਕਾਰ ਕੋਲ ਹੋਣੇ ਆ। ਇਸ ਦੀ ਸਪਿਲ ਓਵਰ ਨੈਕਸਟ ਸਰਕਾਰ ਤੱਕ ਵੀ ਜਾ ਸਕਦੀ ਹੈ, ਕਿਉਂਕਿ ਵੱਡਾ ਕੰਮ ਆ। ਪਰ ਤੁਸੀਂ ਤੇ ਕਹਿੰਦੇ ਕੋਈ ਚੁਟਕੀ ਮਾਰ ਕੇ ਕਰਦਾ ਇਹਨਾਂ ਨੂੰ ਠੀਕ, ਕੋਈ ਉਹਨੂੰ ਮਹੀਨੇ 'ਚ ਠੀਕ ਕਰਦਾ ਗੁਟਕਾ ਸਾਹਿਬ ਫੜ ਕੇ, ਕੋਈ ਉਹਨਾਂ ਨੂੰ ਕਹਿੰਦਾ ਮੈਂ ਛੇ ਮਹੀਨਿਆਂ 'ਚ ਕਰ ਦੂੰ। ਕਿਹੜੀਆਂ ਕਿਉਂ ਗੱਪਾਂ ਮਾਰਦੇ, ਕਿਉਂ ਲੋਕਾਂ ਦਾ ਬੇਵਕੂਫ ਬਣਾਉਂਦੇ? ਤੇ ਲੋਕਾਂ ਨੂੰ ਵੀ ਸਾਡੀ ਸਾਡੀ ਬੇਨਤੀ ਹੈ ਕਿ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਉਹਨਾਂ ਨੂੰ ਉੱਥੇ ਹੀ ਸਮਝ ਲਓ ਕਿ ਵੱਡਾ ਝੂਠ ਬੋਲ ਰਿਹਾ, ਗਪੌੜ ਸੰਖ ਹੈਗਾ, ਅਸੀਂ ਇਹਦੀ ਇਹਦੇ ਨਾਲ ਨਹੀਂ ਜਾਣਾ, ਅਸੀਂ ਉਹਦੇ ਨਾਲ ਜਾਵਾਂਗੇ ਜਿਹੜਾ ਇਹ ਰੀਅਲਿਸਟਿਕ ਗੱਲ, ਕੋਈ ਧਰਾਤਲ ਨਾਲ ਜੁੜੀ ਗੱਲ ਅਸੈਸਮੈਂਟ ਕਰਦਾ। ਤੇ ਮੈਨੂੰ ਤੇ ਇਹ ਕਹਿਣਾ ਹੈ ਕਿ ਨਸ਼ੇ ਦਾ ਜਿਹੜਾ ਇੱਥੇ ਸਾਡੇ ਪੰਜਾਬ ਦੇ ਅੰਦਰ ਅੱਗੇ ਨਾਲੋਂ ਫੈਲਾਅ ਹੋਇਆ, ਉਹਦਾ ਜਿੰਨਾ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਉਹਦੀ ਗ੍ਰਿਪ ਦੇ ਵਿੱਚ ਲੋਕ ਆ ਰਹੇ ਆ, ਖਾਸ ਕਰਕੇ ਨੌਜਵਾਨ ਆ ਰਹੇ ਆ, ਉਹਨਾਂ ਦੀਆਂ ਲਗਾਤਾਰ ਡੈਥ ਹੋ ਰਹੀਆਂ ਆ, ਇਹ ਇੰਨਾ ਗਹਿਰਾ ਤੇ ਦੁਖਦਾਈ ਮਸਲਾ ਹੈ, ਉਸ ਨੂੰ ਉਸੇ ਸ਼ਿੱਦਤ ਦੇ ਨਾਲ ਵਿਚਾਰਿਆ ਜਾਏ ਤੇ ਸੀਰੀਅਸ ਸਟੈਪ ਲਏ ਜਾਣ ਔਰ ਇੱਕ ਕਦਮ ਬਾ ਕਦਮ, ਪਹਿਲਾ ਸਟੈਪ ਕੀ, ਦੂਜਾ ਕੀ, ਤੀਜਾ ਕੀ, ਚੌਥਾ ਕੀ, ਉਹ ਲੋਕਾਂ ਦੇ ਵਿੱਚ ਰੱਖ ਕੇ, ਲੋਕਾਂ ਦਾ ਸਾਥ ਲੈ ਕੇ। ਬਹੁਤ ਸਾਰੇ ਬੰਦੇ ਇਹੋ ਜਿਹੇ ਹੈਗੇ ਆ, ਬਹੁਤ ਸਾਰੇ ਸਮਾਜ ਸੇਵੀ, ਬਹੁਤ ਸਾਰੇ ਪਿੰਡੋਂ ਪਿੰਡੀ ਜਿਹੜੇ ਠੀਕਰਾ ਠੀਕਰੀ ਪਹਿਰਾ ਨਸ਼ੇੜੀਆਂ ਨਸ਼ਾ ਤਸਕਰਾਂ ਦੇ ਵਿਰੁੱਧ ਦੇਣ ਲਈ ਤਿਆਰ, ਕੀ ਉਹ ਸਰਕਾਰ ਦੀ ਇਹਦੇ ਮਦਦ ਨਹੀਂ ਹੋਣਗੇ? ਵੱਡੇ ਪੱਧਰ ਤੇ ਵਲੰਟੀਅਰ ਹਰ ਪਿੰਡ ਚੋਂ ਪੰਜ, ਸੱਤ, ਦਸ ਵਲੰਟੀਅਰ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਉੱਤੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਈਏ, ਪੰਜ ਪੰਜ ਹਜ਼ਾਰ ਰੁਪਈਏ ਦੇ ਉੱਤੇ ਕਰ ਲਏ ਜਾਣ, ਜਿਹੋ ਜਿਹਾ ਵੀ ਜਿਹੜਾ ਲੋੜ ਆ ਵਲੰਟੀਅਰ ਭਰਤੀ ਕਰ ਲਏ ਜਾਣ, ਛੇ ਮਹੀਨੇ ਲਈ ਕਰ ਲਏ ਜਾਣ, ਸਾਲ ਲਈ ਕਰ ਲਏ ਜਾਣ, ਨਾਲੇ ਉਹਨਾਂ ਮੁੰਡਿਆਂ ਨੂੰ ਕੰਮ ਮਿਲੂਗਾ, ਨਾਲੇ ਉਹ ਉਤਸ਼ਾਹਤ ਹੋਣਗੇ, ਨਾਲੇ ਉਹ ਰੱਜ ਕੇ ਸੇਵਾ ਕਰਨਗੇ। ਇਸ ਕਿਸਮ ਦੀ ਕੋਈ ਸਕੀਮ ਪ੍ਰੈਕਟੀਕਲ ਕੱਢੀ ਜਾਏ ਨਾ। ਤੁਸੀਂ ਸ਼ੋਸ਼ੇਬਾਜ਼ੀ ਛੱਡੋ ਤੇ ਅਸਲ 'ਚ ਸੱਚੀ ਮੁੱਚੀ ਜੇ ਤੁਸੀਂ ਹੈਗੇ ਆ, ਨਹੀਂ ਤੇ ਲੋਕ ਇਹ ਮੰਨਣਗੇ। ਮੈਂ ਇਹ ਵੀ ਆਖਰੀ ਗੱਲ ਕਹਿ ਦਾਂ, ਇਹਨਾਂ ਦੀਆਂ ਗੱਲਾਂ ਕੁਝ ਹੋ ਰਿਹਾ, ਅਸਲ ਮਾਇਨਿਆਂ 'ਚ ਇਹ ਵਗਦੀ ਗੰਗਾ 'ਚੋਂ ਹੱਥ ਧੋਣ ਵਾਲੇ ਆ, ਵਿੱਚੇ ਬਿਊਰੋਕ੍ਰੇਸੀ, ਵਿੱਚੇ ਪੁਲਿਸ ਦੇ ਧੜੇ ਤੇ ਵਿੱਚੇ ਹੀ ਇਹ ਸਰਕਾਰ। ਕਿਉਂਕਿ ਜੇ ਇਹਦਾ ਫੈਲਾਅ ਹੋ ਰਿਹਾ ਪੰਜਾਬ ਦੇ ਅੰਦਰ, ਉਸ ਇਸ ਸਰਕਾਰ ਦੇ ਹੁੰਦਿਆਂ ਹੋਇਆਂ ਹੋ ਰਿਹਾ, ਜਿਹੜੀ ਕਿ ਸੁੱਤੀ ਪਈ ਹੈ ਇਸ ਮਾਮਲੇ 'ਚ, ਤੇ ਸੁੱਤੀ ਹੈ ਤੇ ਕਿਤੇ ਨਾ ਕਿਤੇ ਨਸ਼ਾ ਤੇ ਇਹਨਾਂ ਨੂੰ ਵੀ, ਭਾਵੇਂ ਉਹ ਸੱਤਾ ਦਾ ਹੋਵੇ, ਐਵੇਂ ਥੋੜ੍ਹੀ ਕਿ ਦਿਨੇ ਹੀ ਬੰਦਾ ਸੁੱਤਾ ਰਹੂਗਾ ਤੇ ਕੰਮ ਨਹੀਂ ਕਰੂਗਾ, ਕਿਤੇ ਨਾ ਕਿਤੇ ਮਾਲ ਇਹਨਾਂ ਨੂੰ ਵੀ ਆਉਂਦਾ ਹੋਊਗਾ। ਇਹ ਲੋਕਾਂ ਦਾ ਲੋਕਾਂ ਦੇ ਵਿੱਚ ਧਾਰਨਾ ਬਣ ਰਹੀ ਹੈ ਤੇ ਹੋਰ ਇਹ ਪੱਕੀ ਹੋ ਜਾਊਗੀ ਜੇ ਇਹਨਾਂ ਨੇ ਕੋਈ ਸਭ ਜ਼ਬਰਦਸਤ ਸਖਤ ਕਦਮ ਇੱਧਰ ਸਿਸਟਮੈਟਿਕ ਕਦਮ ਨਾ ਲਏ।
ਬਿਲਕੁਲ, ਲੋਕਾਂ ਧਾਰਨਾ ਬਣਨੀ ਕੀ ਹੈ, ਬਣਾਤੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਬਿਆਨਾਂ ਨੇ, ਉਸ ਤੋਂ ਬਾਅਦ ਉਹਦੇ ਉੱਤੇ ਸਫਾਈਆਂ ਕਿਉਂ ਨਹੀਂ ਦਿੱਤੀਆਂ ਗਈਆਂ ਜਾਂ ਉਹਦਾ ਕੀ ਕਾਰਨ ਰਿਹਾ? ਪਿਛਲੇ ਦੋ ਹਫ਼ਤਿਆਂ 'ਚ ਲਗਾਤਾਰ ਹਰ ਰੋਜ਼ ਇੱਕ ਨੌਜਵਾਨ ਦੀ ਨਸ਼ੇ ਕਰਕੇ ਮੌਤ ਹੋਣਾ, ਮੌਤ ਤਾਂ ਇੱਕ ਹੀ ਨਹੀਂ ਜਿਹੜੀ ਉਹ ਮਾਣ ਆਉਂਦੀ, ਇੱਥੇ ਨਸ਼ਿਆਂ ਦੇ ਕਰਕੇ ਹਰ ਰੋਜ਼ ਇੱਕ ਮੌਤ ਹੋਣਾ ਇਹ ਕਾਫੀ ਚਿੰਤਾ ਦਾ ਵਿਸ਼ਾ। ਵੱਡੇ ਵੱਡੇ ਆਰਟੀਕਲ ਆ ਜਾਂਦੇ ਨੇ, ਬਿਆਨ ਇੱਧਰੋਂ ਉੱਧਰੋਂ, ਵਿਰੋਧੀ ਵੀ ਜ਼ਿੰਮੇਵਾਰ ਨੇ ਕਿ ਉਹ ਆਪਣੇ ਸਮੇਂ 'ਚ ਕੀ ਕਰਦੇ ਰਹੇ, ਪਰ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਹੈ ਉਹ ਪੰਜਾਬ 'ਚ ਇਹਨੂੰ ਕੰਟਰੋਲ ਕਿਉਂ ਨਹੀਂ ਕਰ ਪਾ ਰਹੀ? ਤੁਸੀਂ ਕੇਂਦਰ ਤੇ ਇਲਜ਼ਾਮ ਲਾ ਦੋਗੇ, ਤੁਸੀਂ ਬੀ ਐਸ ਐਫ ਦੇ ਉੱਤੇ ਇਲਜ਼ਾਮ ਲਾ ਦੋਗੇ, ਪਰ ਤੁਹਾਡੀ ਪੁਲਿਸ ਤੇ ਤੁਹਾਡੀਆਂ ਏਜੰਸੀਆਂ ਉਹ ਕੀ ਕਰ ਰਹੀਆਂ ਨੇ? ਇਹ ਬਹੁਤ ਵੱਡੇ ਸਵਾਲ ਨੇ। ਨਸ਼ਿਆਂ ਦੇ ਉੱਤੇ ਤੁਸੀਂ ਕੰਟਰੋਲ ਕਰਨ ਲਈ, ਉਧਰੋਂ ਦਾਰੂ ਦੇ ਉੱਤੇ ਤੁਸੀਂ ਕਿਵੇਂ ਵਧਾ ਦਿੱਤਾ ਪੰਜਾਬ ਨੂੰ, ਇਹ ਸਾਰੇ ਸਵਾਲ ਨੇ ਕਿ ਸਰਕਾਰ ਇਹਨਾਂ ਦੇ ਸਨਮੁਖ ਹੋ ਕੇ ਕਦੇ ਇਹਦੇ ਜਵਾਬ ਦੇਵੇਗੀ, ਕਦੇ ਇਹਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਇਹ ਸਮਝਿਆ ਜਾਏਗਾ। ਮੁੱਖ ਮੰਤਰੀ ਸਾਹਿਬ ਜਦੋਂ ਸੁਝਾਅ ਦੀ ਗੱਲ ਕਰਦੇ ਨੇ ਤਾਂ ਆਨਲਾਈਨ ਪੋਰਟਲ ਦੇ ਉੱਤੇ ਜਾਂ ਕਿਸੇ ਢੰਗ ਦੇ ਨਾਲ ਪਿੰਡ ਪੱਧਰ ਤੇ ਜਾ ਕੇ ਵਲੰਟੀਅਰ ਆਪਣੇ ਖੜੇ ਕਰਨੇ, ਉਹ ਵਲੰਟੀਅਰ ਜਾ ਕੇ ਪੁੱਛ ਲੈਣ, ਮਹੱਲੇ ਪ੍ਰਧਾਨ ਬਣਾਏ ਨੇ ਉਹ ਜਾ ਕੇ ਪੁੱਛ ਲੈਣ, ਗਲੀ ਗਲੀ ਦੇ ਵਿੱਚ ਬੈਠੇ ਨੇ ਇਹਨਾਂ ਦੇ, ਉਹ ਦੱਸ ਦੇਣ ਵੀ ਹਾਂਜੀ ਆਹ ਸੁਝਾਅ ਇੱਥੋਂ ਆਏ ਨੇ, ਅਸੀਂ ਅਸੀਂ ਠੀਕਰੀ ਪਹਿਰੇ ਲਾ ਦਿੰਦੇ ਹਾਂ, ਤੁਹਾਨੂੰ ਪ੍ਰਧਾਨੀਆਂ ਚਾਹੀਦੀਆਂ, ਤੁਹਾਨੂੰ ਸਰਪੰਚੀ ਚਾਹੀਦੀ ਹੈ, ਪੰਚੀ ਚਾਹੀਦੀ ਹੈ, ਤੁਸੀਂ ਲਾਓ ਖਾਂ ਪਹਿਰੇ ਪਿੰਡਾਂ ਦੇ ਵਿੱਚ ਵੀ ਅਸੀਂ ਆਪਣੇ ਪਿੰਡ ਦਾ ਸਾਰਾ ਕੰਟਰੋਲ ਸੰਭਾਲਿਆ, ਨਸ਼ਾ ਮੁਕਤ ਕਰਤਾ ਜਾਂ ਭ੍ਰਿਸ਼ਟਾਚਾਰ ਮੁਕਤ ਕਰਤਾ, ਕੰਮ ਹੱਥੋਂ ਹੱਥ ਹੋ ਗਏ। ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਇਸ ਸਭ ਦੇ ਪਿੱਛੇ ਲੋਕਾਂ ਨੂੰ ਵੀ ਪਤਾ ਹੈ ਕਿ ਚੱਲਦਾ ਕੀ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਸੁਧਾਰ ਕਰੇਗੀ। ਸ਼ੁਕਰੀਆ ਪ੍ਰੋਫੈਸਰ ਸਾਹਿਬ।